ਲਓ ਜੀ ਬਾਈ, ਭੂਰੀ ਬਾਈ ਪਾਇਆ ਏ, ਪਤਾ ਨਹੀਂ ਭੂਰੀ ਬਾਈ ਖੋ ਗਿਆ, ਪਤਾ ਨਹੀਂ ਮੈਂ ਖੋ ਗਿਆ।
ਤੂੰ ਖੋ ਗਿਆ, ਤੂੰ ਬੰਦਾ ਆ ਗਿਆ ਵਿਗੜ।
ਵਿਗੜ ਗਿਆ।
ਬਾਈ ਇਹਦਾ ਹੈਗਾ ਲੱਡੂਆਂ ਦਾ ਟਾਈਮ ਚੱਲਦਾ, ਇਹ ਦੱਸਦੇ ਨਹੀਂ ਹੈਗੇ, ਦੋ ਜਾਣੇ ਆ ਇਹ।
ਹਾਂ, ਇਹ ਲੱਡੂ ਰੋਜ਼ ਖਾਂਦੇ ਆ।
ਇਹ ਦੱਸਦੇ ਨਹੀਂ ਹੈਗੇ ਵੀ ਲੱਡੂ ਕਿੱਥੇ ਪਾ, ਲੱਡੂ ਰੋਜ਼ ਖਾਂਦੇ ਆ।
ਬਾਈ ਮੈਂ ਪੂਰੀ ਮਿੱਠਾ ਘਟਾਇਆ ਪਿਆ ਏ।
ਮੰਨੂ ਔਰ ਪ੍ਰਧਾਨ ਨੂੰ ਪੁੱਛਦੇ ਹੈ ਨਹੀਂ, ਇਹ ਲੱਡੂ ਦੋ ਹੀ ਖਾਂਦੇ ਆ।
ਆਹ ਲਈ। ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ। ਟਰੈਕਟਰ ਤੇ ਨਵੇਂ ਡੈਕ ਦੀ ਤਿਆਰੀ, ਚਾਰ ਬੂਫਰ ਲਵਾਤੇ ਆ, ਮੁੰਡਾ ਦੇਖਣ ਆਇਆ।
ਸਤਿ ਸ਼੍ਰੀ ਅਕਾਲ ਜੀ।
ਵਧੀਆ ਹੈ?
ਬਾਈ ਬਹੁਤ ਵਧੀਆ, ਨੇ ਫੋਨ ਕਰਿਆ।
ਕੀ ਕਰਦੇ ਆ
ਮੈਨੂੰ ਕਹਿੰਦਾ 12 ਇੰਚ ਚਾਰ ਬੂਫਰ ਲਵਾਤੇ। ਮੈਂ ਤਾਂ ਭੱਜਿਆ ਆਇਆ ਘਰ ਤੇ, ਮੈਂ ਤਾਂ ਦੇਖਾਂ ਤਾਂ
ਬਾਈ? ਉਦਾਂ ਜੇ ਇਹਨੂੰ ਫੋਨ ਕਰੀਏ ਨਾ, ਇਹਨੇ ਆਉਣਾ ਨਹੀਂ ਰਹੇਗਾ। ਇਹਨੂੰ ਫੋਨ ਕਰਕੇ ਇੱਕ ਗੱਲ ਕਹੀ, ਮੈਂ ਕਿਹਾ ਟਰੈਕਟਰ ਤੇ ਡੈਕ ਲਵਾਤਾ ਨਵਾਂ ਬਾਈ, ਚਾਰ ਵੇਸਾਂ ਲਵਾਤੀਆਂ। ਕਹਿੰਦਾ 5 ਮਿੰਟਾਂ 'ਚ ਆਇਆ, 4 ਮਿੰਟ 'ਚ ਆ ਗਿਆ।
ਫੋਨ ਵੀ ਨੀ ਜਦੇ ਕੱਟਤਾ ਫੋਨ।
ਲਾਉਣਾ ਆਉਣੇ ਯਾਰ। ਆਪਾਂ ਨੇ ਪਤਾ ਕਿਆ ਕਰਨਾ, ਆਪਾਂ ਨੇ ਇਹਦੇ ਵਿੱਚ ਵਿੱਚ ਬਕਸਾ ਬਣਾ ਕੇ ਮੰਨ ਕੇ ਚੱਲ ਵੀ ਇਹ ਤੇ ਥੋੜਾ ਜਿਹਾ ਡਾਊਨ ਹੋਣਾ ਉਹ, ਠੀਕ ਹੈ?
ਜਿਹੜਾ ਪਿੱਛੇ ਵੀ ਦਿਖੀ ਜਾ ਕਰੂਗਾ ਹਨਾ।
ਹਾਂ ਵੀ ਬਾਈ ਜਿੰਨੀ ਕੁ ਟੇਪ ਆ, ਟੇਪ ਤੇ ਵੀ ਘੱਟ ਡਾਊਨ ਹੋਣਾ ਹੈ। ਉੱਦਾਂ ਬਕਸਾ ਵਿੱਚ ਲਵਾ ਕੇ ਹੇਠਾਂ ਨੂੰ ਦੋ ਬੇਸਾਂ ਪਵਾ ਦੇਣੀਆਂ 12 ਇੰਚੀ ਤੇ ਉੱਪਰ ਆਂਡਾ ਸ਼ੇਪ ਲਵਾ ਦੇਣੇ।
ਉੱਪਰ ਹਾਂ, ਇੱਕ ਸੀਲਿੰਗ ਕਰਾ ਲਿਆ।
ਹਾਂ, ਇੱਕ ਸੀਲਿੰਗ ਕਰਾ ਦੇਣੀ। ਇਹ ਕੰਮ ਬਾਈ ਹੁਣ ਕਰਨਾ ਹੀ ਕਰਨਾ ਹੈ। ਆ ਜਿਹੜਾ ਬਕਸੇ ਵਾਲਾ ਕੰਮ ਹੈ, ਇਹ ਤਾਂ ਸਮਝ ਲਓ ਹੁਣ ਜਾਇਆ ਹੋਣਾ ਬਾਈ ਕੋਲ ਇੱਕ ਅੱਧੇ ਦਿਨ ਦੇ ਵਿੱਚ ਵੀ। ਮੰਨ ਕੇ ਚਲੋ ਇੰਨਾ ਕੁ ਬਕਸਾ ਹੋਣਾ, ਫਿਰ ਇਹਦੇ ਵਿੱਚ ਕਸ ਹੋਣਾ ਉਹਨੇ, ਉਹ ਇੱਥੇ ਦੇ ਸ਼ੁਰੂ ਹੋਣਾ ਹੈ ਅੰਦਰਲੀ ਸਾਈਡ।
ਵਿੱਚ ਤੇ ਹਨਾ, ਵਿੱਚੇ ਵਿੱਚ ਰਹਿ ਜੂਗਾ।
ਹਾਂ ਹਾਂ, ਇੱਥੇ ਦੇ ਸ਼ੁਰੂ ਹੋਣਾ, ਮਤਲਬ ਆਹ ਚੀਜ਼ ਉਰੇ ਮੂਹਰੇ ਨਹੀਂ ਹੋਊਗਾ ਯਾਰ, ਆਹ ਪੱਤੀ ਦੇ।
ਜਿੱਕਣਾ ਥੋੜਾ ਜਿਹਾ ਬਾਹਰ ਨੂੰ ਆ ਨਾ।
ਹਾਂ, ਉਹ ਫਿਰ ਵਿੱਚ ਰਹਿਣਾ, ਉਹਦੀ ਟੌਰ ਵੀ ਹੋਣੀ, ਉਹਨੇ ਗਲਾਈ 'ਚ ਹੋਣਾ ਜਿੱਕਣਾ ਜੂ ਪੈਪ ਔਕਣਾ ਗੋਲ ਬਣਨਾ ਉਹਨੇ।
ਆਹ ਤਾਂ ਰੱਖ ਲਈ ਯਾਰ, ਇਹ ਵੀ ਰੱਖ ਲਈ, ਕੰਮ ਆ ਜਾਣਾ ਵਧੀਆ।
ਹੈਂ, ਇਹ ਆਪਾਂ ਨੇ ਫਿਰ ਬਾਰਵਾਂ ਵੇਚ ਦੇਣਾ, ਕਿਉਂਕਿ ਬਾਈ ਇਹ ਜਿਹੜਾ ਬਕਸਾ ਹੈ ਆਵਾਜ਼ ਬਹੁਤ ਹੈ, ਇਹ ਵੀ ਵਧੀਆ ਕੁਆਲਿਟੀ ਦਾ ਲੱਗਿਆ ਪਿਆ।
ਇਹ ਬਾਅਦ ਮੈਂ ਵੇਚਦੇ ਨੂੰ।
ਇਹ ਜੇ ਆਪਾਂ ਨੇ ਜ਼ਿਆਦਾ ਤੇ ਖੋਲ੍ਹਣਾ ਬਾਈ, ਇਹ ਜੜ ਤੇ ਹੀ ਖੁੱਲ ਜਾਣਾ। ਆ ਟੇਪ ਟੂਪ ਸਣੇ ਬਕਸਾ ਐਨ ਪ੍ਰੋਪਰ ਤਰੀਕੇ ਨਾਲ ਉਤਰ ਜਾਣਾ।
ਆਹ ਬੈਲਟ ਕਰਾਈ ਵੀ ਹੈ ਨਾ ਉਹਨਾਂ ਨੇ ਆਹ।
ਕਿਹੜੀ ਪੱਤੀ? ਪੱਤੀ ਤਾਂ ਚੱਲ ਬਾਰਵਾਂ ਵੱਢ ਹੋ ਜੂਗੀ। ਤੁਹਾਨੂੰ ਉੱਦਾਂ ਦੱਸਦਾ ਵੀ ਜੇ ਆਪਾਂ ਨੇ ਬਾਰਵਾਂ ਬਕਸਾ ਤਾਰਨਾ ਤਾਂ ਉਹ ਸੌਖੇ ਉਤਰ ਜਾਣਾ।
ਬੈਰਿੰਗ ਬੂਰਿੰਗ ਵਧੀਆ ਕਰਾ ਲੈਣੀ ਆਪਾਂ ਨੇ।
ਬਕਸਾ ਬਾਈ ਉੱਦਾਂ ਵਧੀਆ ਵੱਜਦਾ, ਜੇ ਕਿਸੇ ਨੇ ਆਮ ਲਾਉਣਾ ਏ, ਮਾੜਾ ਨਹੀਂ ਹੈਗਾ। ਸਣੇ ਟੇਪ ਟੂਪ ਬਾਰਵਾਂ ਆਪਾਂ ਨੇ ਦੇ ਦੇਣਾ।
ਪਰ ਬੰਦੇ ਨੇ ਦੇਖ ਲਿਆ, ਬੈਰਿੰਗ ਵੀ ਐਨ ਵਧੀਆ ਕਰਾਈ ਆ।
ਹਾਂ, ਤੇ ਫਿਰ ਉਹ ਵਿੱਚ ਵਿੱਚ ਬਣ ਜੂਗਾ, ਇੰਨਾ ਕੁ ਆ ਜੂਗਾ ਮੇਰੇ ਹਿਸਾਬ ਨਾਲ ਉਹਨੇ ਥੱਲੇ ਉਹ,
ਹਾਂ, ਇੰਨਾ ਕਰ ਦੂੰਗਾ, ਫਿਰ ਪਿੱਛੇ ਵੀ ਦਿਖੀ ਜਾਊਗਾ।
ਫੇਰ ਗੱਲਬਾਤ ਬਣ ਜਾਣੀ। ਅੱਜ ਅਸੀਂ ਜਾਣਾ ਤਾਂ ਬਾਈ ਡੈਕ ਵਾਲੇ ਕੋਲ। ਮੈਂ ਮੁੰਡੇ ਨੂੰ ਫੋਨ ਤਾਂ ਹੀ ਕਰਿਆ ਤਾਂ ਵੀ ਚੱਲ ਡੈਕ ਵਾਲੇ ਕੋਲ ਗੇੜਾ ਮਾਰਿਆ ਬਈ। ਇਹ ਕਹਿੰਦਾ ਵੀ ਆਪਾਂ ਨੇ ਤਵੀਆਂ ਮੁਕਾਬਲਾ ਦੇਖਣ ਜਾਣਾ ਹੈ। ਹੈਂ, ਸਮਾਣੇ ਪਿੰਡ ਕਹਿੰਦੇ ਬਾਈ ਤਵੀਆਂ, ਟਰੈਕਟਰ ਤਵੀਆਂ ਮੁਕਾਬਲਾ।
ਹੂੰ।
ਹੁਣ ਚੱਲ ਉਧਰ ਗੇੜਾ ਮਾਰਿਆ ਹੁੰਦੇ ਡੈਕ ਵਾਲਾ ਹੁਣ।
ਮੈਨੂੰ ਪਤਾ ਨਹੀਂ ਤਾਂ ਹੈਗਾ।
ਹਾਂ
ਪਹਿਲਾਂ ਬੂਆ ਦੇ ਮੁੰਡੇ ਦਾ ਫੋਨ ਆਇਆ, ਫੇਰ ਜਸ਼ਨ ਨੇ ਕਰਿਆ ਫੋਨ, ਫੇਰ ਮੈਂ ਕਹਿੰਦਾ ਚੱਲਦੇ ਆਪਾਂ।
ਹਾਂ, ਅੱਛਾ ਦੇਖ, ਅੱਜ ਤੇ 15 ਦਿਨ ਪਹਿਲਾਂ ਮੈਂ ਸਕਰੀਨਸ਼ਾਟ ਲੈ ਕੇ ਰੱਖਿਆ ਤਾ ਤਵੀਆਂ ਵਾਲਾ। ਮੈਂ ਕਿਹਾ ਵੀ ਦੇਖ ਕੇ ਆਉਂਗੇ। ਮੈਂ ਰੋਜ਼ ਦੇਖਦਾ ਤਾਂ ਕੱਲ੍ਹ ਨੂੰ ਆਉਂਗਾ। ਅੱਜ ਮੈਂ ਡੇਟੇ ਭੁੱਲ ਗਿਆ, ਸਕਰੀਨਸ਼ਾਟ ਰੱਖਿਆ ਵੀ ਰਹਿ ਗਿਆ।
ਮੇਰੀ ਗੱਲ ਸੁਣ,
ਤੈਨੂੰ ਫੋਨ ਕਰੇ ਤੇ ਯਾਦ ਆ ਗਿਆ।
ਜੱਗੇ ਵਾਲੇ ਓਲੇ ਚੱਲਦੇ ਆਪਾਂ 555 ਖਿੱਚ ਲੈਣੀ ਉਹਨੇ ਤਾਂ।
ਜੱਗੇ ਵਾਲਾ ਅਰਜਨ ਨਾ ਨਾ, ਉਹਦਾ ਬਹੁਤ ਜਗਾੜੂ ਕੰਮ ਕਰੇ ਹੁੰਦੇ ਟਰੈਕਟਰਾਂ ਦੇ। ਤਾਂ ਕਰਕੇ ਬਾਈ ਹੁਣ ਡੈਕ ਵਾਲੇ ਵਜਾਉਂਗੇ ਕੱਲ੍ਹ ਨੂੰ।
ਠੀਕ ਆ, ਆਪਾਂ ਨੇ ਜਾ ਕੇ ਆਉਣਾ ਯਾਰ।
ਕੱਲ੍ਹ ਨੂੰ ਚੱਲਾਂਗੇ। ਹਾਂ,
ਫਿਰ ਉਹਨੂੰ ਕਹਿਣਾ ਵੀ ਹੈਵੀ, ਫੁੱਲ ਹੈਵੀ ਜਿਹੜੀ ਉਹ ਹੁੰਦੀ ਤੇਰੀ ਪਲਾਈ, ਉਹਦੇ ਮਾ ਬਣਾ।
ਕੱਲ੍ਹ ਨੂੰ ਚੱਲਾਂਗੇ ਆਪਾਂ ਦੁਪਹਿਰ ਨੂੰ ਐਨ ਪੂਰੇ।
ਹਾਂ ਹਾਂ, ਦੁਪਹਿਰ ਨੂੰ ਜਾਣਾ ਏ, ਫਿਰ ਤਾਂ ਹੀ ਸਰੀਰ 'ਚ ਪਤਾ ਲੱਗੂਗਾ ਵੀ ਜਾਨ ਹੈਗੀ ਕਿ ਨਹੀਂ, ਮਾਸ ਅਸਲੀ ਹੈ ਕਿ ਨਕਲੀ ਹੈ।
ਮੈਂ ਯਾਰ ਤੁਹਾਨੂੰ ਦੱਸਦਾ, ਮੈਂ ਨਾ ਰੁਮਾਲ ਗਿੱਲਾ ਕਰਕੇ ਐਂ ਬੰਨ ਲਿਆ, ਮਿੰਟ 5 ਚ ਸੁੱਕ ਗਿਆ, ਦੇਖ ਲੈ।
ਹਾਂ, ਸੁੱਕ ਜਾਂਦਾ, ਗਰਮੀ ਜ਼ਿਆਦਾ ਹੈ।
ਗਰਮੀ ਬਹੁਤ ਆ।
ਬਾਕੀ ਭਾਈ ਤੁਸੀਂ ਵੀ ਕਮੈਂਟ 'ਚ ਦੱਸਿਓ ਵੀ ਆਪਣੀ ਸਲਾਹ ਹੈਗੀ ਆ ਵੀ ਵਿੱਚ ਪਵਾ ਕੇ ਜਿਹੜਾ ਗੋਲ ਜੂ ਪੈਪ ਦੇ ਇਹਦੇ ਵਿੱਚ ਦੋ 12 ਇੰਚੀ ਬੇਸਾਂ ਲਾ ਲੈਣੀ ਆ, ਬਾਕੀ ਮੂਹਰੇ ਚਾਰ ਆਂਡਾ ਸ਼ੇਪ ਲਾ ਲੈਣੇ, ਵੀ ਉਹ ਸਹੀ ਰਹੂੰਗਾ। ਆਪਾਂ ਨੂੰ ਬੇਸ ਹੀ ਪਸੰਦ ਆ, ਆਪਾਂ ਨੂੰ ਆਵਾਜ਼ ਬੂਝ ਨਹੀਂ ਕਿ ਨਹੀਂ, ਆਪਾਂ ਨੇ ਆਵਾਜ਼ ਵਾਲਾ ਸਿਸਟਮ ਨਹੀਂ ਰੱਖਣਾ।
ਆਵਾਜ਼ ਆਪਾਂ ਨੇ ਮੱਠੀ ਮੱਠੀ ਰੱਖਣੀ ਬਸ।
ਬਾਕੀ ਹੁਣ ਤੁਸੀਂ ਦੱਸਿਓ ਕਮੈਂਟਾਂ 'ਚ। ਇਹ ਸਾਡਾ ਪ੍ਰੋਜੈਕਟ ਨਾਲੇ ਘੱਟ ਪੈਸਿਆਂ 'ਚ ਬਣ ਜਾਣਾ, ਬਹੁਤਾ ਬੜਾ ਨਹੀਂ ਲਵਾਉਣਾ ਅਸੀਂ, ਕਿਉਂਕਿ ਫਿਰ ਥੱਲੇ ਆ ਜਾਣਾ, ਕੋਈ ਦਿਖਣਾ ਨਹੀਂ ਹੈਗਾ, ਇਹ ਛੋਟਾ ਹੀ ਰਹਿਣਾ। ਫੇਰ ਕਰਾ ਦੇਣੀ ਡਾਊਨ ਸੀਲਿੰਗ, ਫਿਰ ਵਿਹਲੇ ਆ। ਇਹ ਕੰਮ ਬਾਈ ਰੁਕੇ ਪਏ ਆ, ਮੈਨੂੰ ਚਾਰ ਕਈ ਜਾਣਿਆਂ ਨੇ ਟੋਕ ਲਿਆ, ਕਹਿੰਦੇ ਸੁੱਚਾਂ ਬਹੁਤ ਲਾਈਆਂ ਪਈ, ਕਿਆ ਚੱਕਰ ਹੈ ਸੁੱਚਾ ਬਾਈ? ਤਾਂ ਇਹ ਪਹਿਲੀ ਛਤਰੀ ਕਰਕੇ ਸੁੱਚਾਂ ਜ਼ਿਆਦਾ ਲੱਗੀਆਂ ਪਈ ਤੇ ਹਲੇ ਇੱਕ ਨਹੀਂ ਲਮਕਦੀਆਂ ਇਹ।
ਪਹਿਲੀ ਛਤਰੀ ਪਰ ਜਿਹੜੀ ਲਾਈਟਾਂ ਲੂਟਾਂ ਦੀਆਂ, ਸਿਰਫ ਇੱਕ ਸੁੱਚ ਕੰਮ ਕਰਦੀ ਹੈ ਚ ਡੈਕ ਦੀ ਆਹ ਵਾਲੀ ਬਸ।
ਹਾਂ, ਡੈਕ ਦੀ, ਕਿਉਂਕਿ ਪਹਿਲੀ ਛਤਰੀ ਮੈਂ ਪੱਖਾ, ਲਾਈਟਾਂ, ਹੋਰ ਕਈ ਆਈਟਮਾਂ ਤੀਆਂ, ਫਿਰ ਉਹਦੀ ਸੁੱਚਾਂ ਤੀਆਂ ਇਹ। ਤਾਂ ਕਰਕੇ ਹੁਣ ਇਹ ਜਦੇ ਚੇਂਜ ਹੋਣਾ ਬਾਈ ਯਾਰ, ਬਕਸਾ ਬਣਨਾ, ਇਹਦਾ ਵੀ ਕੰਮ ਕਰ ਦੇਣਾ ਲੋਡ, ਹੁਣ ਇਹਦੇ ਭਰੇ ਆ ਕਿ ਨਹੀਂ?
ਹਾਂ, ਇੱਕ ਉੱਦਣ ਆਪਾਂ ਨੇ ਜਾਣਾ ਨਾ, ਆਹ ਚੀਜ਼ ਘਸਾਤੀ ਦੀ ਹੈ ਨਾ ਤਾਂ ਬਸ ਠੀਕ ਹੈ ਫਿਰ ਤਾਂ।
ਹਾਂ ਹਾਂ, ਪੱਤੀ ਵੜਤੀ ਇਹ। ਇਹ ਪੱਤੀ ਲੱਗਦੀ ਬਸ।
ਰੇਤ ਲਪੇਟ ਦੂੰਗੇ ਥੋੜੀ ਜਿਹੀ ਇਹਦੇ ਪਰ।
ਇਹ ਕੰਮ ਹੁਣ ਬਸ ਕੱਲ੍ਹ ਤੇ ਸ਼ੁਰੂ ਆ। ਹੁਣ ਜਿਹੜੀ ਅਗਲੇ ਵੀਡੀਓ ਆਉਂਗੀ ਆ, ਬਸ ਹੁਣ ਇਹ ਮੋਡੀਫਾਈ ਹੋਣਾ, ਕੱਲ੍ਹ ਤੇ ਬਕਸੇ ਵਾਲੇ ਪਾ ਜਾਉਂਗੇ। ਠੀਕ ਨੀ? ਕਰਦੀ ਨਾ ਕੰਮ। ਹੁਣ ਜਾਣਾ ਫਿਰ ਉੱਥੇ ਨੂੰ?
ਹੈਂ, ਤਵੀਆਂ ਦੇਖਣ, ਹਾਂ ਜਾਣਾ ਯਾਰ।
ਹਾਂ, ਡੰਗਰ ਬੱਛਾ
ਡੰਗਰ ਬੱਛਾ ਵਾ ਬੰਨ ਦੇਣਾ ਹੁਣ।
ਆ, ਡੰਗਰ ਬੱਛਾ ਬੰਨ੍ਹਦੇ, ਫਿਰ ਚੱਲਦੇ ਆਪਾਂ। ਇੰਨੇ ਨੂੰ ਮੈਂ ਮਾੜਾ ਮੋਟਾ ਆਪਣਾ ਕੰਮ ਕਰ ਲਵਾਂ, ਠੀਕ ਹੈ। ਅੱਜ ਬਿੱਲ ਵਾਲਾ ਆ ਗਿਆ ਬਾਈ ਪਿੰਡ 'ਚ, ਸਾਰੇ ਪਾਸੇ ਬਿੱਲ ਕੱਟ ਹੋ ਰਿਹਾ, ਐਂ ਹੋ ਰਿਹਾ ਲੋਕਾਂ ਦਾ ਦਿਲ ਵੀ ਬਚੇ ਜਾਵੇ ਕਿਸੇ ਪਾਸੇ ਦੇ ਬਚਾਅ ਹੋ ਜਾਵੇ, ਕਿਉਂਕਿ ਬਾਈ ਪਿਛਲੇ ਮਹੀਨੇ 13 ਤਰੀਕ ਨੂੰ ਆਇਆ ਤਾਂ, ਆਹੋ ਅਗਲੇ ਮਹੀਨੇ ਹੁਣ 13 ਨੂੰ ਆਉਣਾ ਤਾਂ ਹਮਕੋ ਬਿੱਲ 15-20 ਦਿਨ ਪਹਿਲਾਂ ਆ ਗਿਆ।
ਨਾ ਹੁਣ ਨਹੀਂ, ਹੁਣ ਏਸੀ ਕਰਕੇ ਆਉਂਗੇ ਜ਼ਿਆਦਾ।
ਫਿਰ ਹੁਣ ਜੇ 40 ਦਿਨ ਆ ਤਾਂ 40 ਦਿਨ ਦੇ ਯੂਨਿਟਾਂ 400, ਉਹ ਹਿਸਾਬ ਨਾਲ ਆਉਣਾ ਹੈ। ਲੋਕਾਂ ਨੇ ਯੂਨਿਟਾਂ ਜ਼ਿਆਦਾ ਫੂਕ ਲਿਆ, ਹੁਣ ਦਿਲ ਕਿਆ ਕਰਦਾ ਕਾਊ ਮਾਊ ਵੀ ਆਏ ਜਾਣਾ।
ਆਏ 300 ਯੂਨਿਟ ਤਾਂ ਤੂੰ ਹੀ ਦੇ ਗਿਆ ਤਾ ਮੇਰੀ ਮਹੀਨੇ ਬਾਅਦ।
ਹਾਂ, ਇਹਦਾ ਵੀ ਇਹ ਮੈਨੂੰ ਕਹਿੰਦਾ 600 ਯੂਨਿਟ ਹੋ ਗਈ, ਮੈਂ ਕਿਹਾ ਦਿਨ ਘੱਟ ਹੋਏ ਆ ਪੁੱਤ, ਬਿੱਲ ਆ ਜਾਣਾ ਹੈ ਨਾ,
ਆ ਜਾਣਾ, ਕਿਆ ਪਤਾ ਆ ਗਿਆ ਹੋਵੇ, ਘਰ ਫੜਾ ਗਿਆ ਹੋਵੇ, ਟਾਈਮ ਨਹੀਂ ਦਿੱਤਾ।
ਪਤਾ ਲੱਗ ਜੂਗਾ। ਇਹ ਵੀ ਕੰਮ ਹੋ ਗਿਆ। ਹਮਨੇ ਦੇ ਲਾ ਜੱਦਾ ਰਹੀ ਜਾ ਪਾਇਆ ਟਾਇਰਾਂ ਪਾ ਦੇ ਲਾ, ਹੋਰੇ ਲੋੜ ਦੇ ਹੋ ਗਏ ਨਾ, ਦੇਸੀ ਦੇ ਉੱਪਰ ਹੀ ਚੜ ਗਿਆ।
ਨਹੀਂ ਹੋ ਜਾਣਾ ਲੋਟ।
ਚੱਲ ਕੇ ਆ ਪਾਣੀ ਜਾ ਹੋਵੇ ਨਾ ਜੇਕਣਾ।
ਕਿਆ ਹੁਣ ਕੱਦੂ ਹੋਣਾ ਆ, ਸਭ ਉੱਤਰ ਜਾਣਾ ਦੇਖੀ।
ਹਾਂ, ਸਭ ਉਤਰ ਜਾਣਾ ਨਾ।
ਆਹ ਟਾਇਰਾਂ ਨਾਲ ਹੋ ਜਾਣਾ ਕੱਦੂ ਹਨਾ।
ਹਾਂ ਹਾਂ, ਹੋ ਜਾਣਾ। ਟਾਇਰ ਵੀ ਦੇਖ ਲਓ ਬਾਈ, ਮੈਂ ਕਹਿੰਦਾ ਤਕਰੀਬਨ ਇਹ 2.5-3 ਫੁੱਟ ਦੇ ਹੀ ਹੋਣੇ ਆ।
ਹੈਰੀ ਵੀ ਪਾ ਕੇ ਲੈ ਕੇ ਆਏ ਐਡੇ।
ਐਡੀ ਪਾ ਲਿਆ ਬੂਆ ਦਾ ਮੁੰਡਾ
ਹਾਂ, ਬੂਆ ਦਾ ਮੁੰਡਾ ਵੀ ਪਾ ਕੇ ਲੈ ਕੇ ਆਇਆ ਉਹ।
ਬਾਈ। ਹੁਣ ਇਹ ਧੁੱਪਾਂ 'ਚ ਖੜਦਾ ਏ, ਧੁੱਪਾਂ 'ਚ ਨਹੀਂ ਮਤਲਬ ਇਹਦੇ ਥੱਲੇ ਖੜਦਾ ਏ।
ਧੁੱਪਾਂ ਇੱਥੇ ਤੱਕ ਆ ਜਾਂਦੀ ਪਿੱਛੇ।
ਇਹਦੇ ਪਰ ਕੱਪੜਾ ਜਿਹਾ ਦੇ ਕਰਨਾ ਯਾਰ, ਗਰਦਾ ਬਹੁਤ ਪੈਂਦਾ ਰੋਜ਼, ਕਰਦੇ ਇਹਦਾ ਕੰਮ।
ਬਾਕੀ ਚਿੱਟੀ ਟਾਇਲ ਪਰ ਧੁੱਪ ਬਾਈ ਐਨ ਖੜਕਰੀ, ਰੰਗ ਦੇਖ ਲਓ ਮਕਾਨ ਦਾ, ਉਹੋ ਜਿਹਾ ਹੀ ਪਿਆ ਉਹਨੇ। ਚਿੱਟਾ ਰੰਗ ਚਮਕਦਾ ਜ਼ਿਆਦਾ ਨਾ।
ਚਮਕਦਾ ਉਹ ਵੀ ਚਿੱਟਾ, ਉਹ ਭਖਦਾ ਨਹੀਂ ਹੈਗਾ ਰੰਗ।
ਟੌਰ ਆ ਚਿੱਟੇ ਰੰਗ ਦੀ।
ਕਾਲਾ ਹੁੰਦਾ ਬਹੁਤ ਛੇਤੀ ਭਖਦਾ ਬਈ।
ਕਾਲਾ ਉਹ ਤਾਂ ਪਖਣਾ ਹੀ ਦਾ।
ਏਸੀ ਤੇਰਾ ਕੂਲਿੰਗ ਕਰਦਾ ਇਹਨੂੰ ਵਧੀਆ।
ਕੂਲਿੰਗ ਅੱਜ ਮੈਂ 30 ਪਰ ਵੀ ਦੇਖਿਆ ਲਾ ਕੇ, 30 ਪਰ ਵੀ ਸਹੀ ਹੈ।
ਪਤਾ ਕਿਆ ਏ, ਹੁਣ ਜਿੱਕਣਾ ਤੇਰਾ ਕਮਰਾ ਹੈ, ਮੇਰਾ ਕਮਰਾ ਹੈ, ਮੇਰਾ ਕਮਰਾ ਹੈਗਾ 12 ਬਾਈ 12 ਦਾ, ਏਸੀ 1.5 ਟਨ ਦਾ ਲੱਗਿਆ ਵਾ, ਉਹਦੇ ਕਰਕੇ ਨਾ ਫਿਰ
ਮੇਰਾ ਵੀ 12 ਬਾਈ ਦਾ ਭਾਈ, ਮੇਰੇ ਆਹ ਸਾਈਡ ਤੇ ਧੁੱਪ ਨਹੀਂ ਲੱਗਦੀ, ਤੇ ਮੰਨ ਕੇ ਚਲੋ ਆਹ ਸਾਈਡ ਤੇ ਜਿਹੜੀ ਆਹ ਸਾਈਡ ਤੇ ਥੋੜੀ ਜਿਹੀ ਧੁੱਪ ਲੱਗਦੀ ਆ, ਉਹ ਤੇ ਬਾਅਦ ਮੈਂ ਰਾਜੂ ਬਾਈ ਵਾਲਾ ਚੁਆਰ ਆ ਜਾਂਦਾ ਏ, ਕਿਉਂਕਿ ਹੇਠਾਂ ਕਮਰਾ ਇੱਕ ਉੱਪਰ ਲੈਂਟਰ ਵੀ ਆ।
ਇੱਕ ਤਾਂ ਉਹ ਵੀ ਕਰਾਤਾ ਨਾ ਉੱਪਰ ਨੂੰ ਟਿਕਾਤਾ।
ਹਾਂ, ਉਹ ਵੀ ਟਿਕਾਤਾ ਉੱਪਰ। ਮੈਂ ਉਹਦੇ ਝੁੰਗੀ ਪਾਈ ਵੀ ਬਾਈ ਏਸੀ ਦੀ, ਉਹਨੂੰ ਵੀ ਸੇਕ ਨਹੀਂ ਪੈਂਦਾ।
ਬਹੁਤ ਫਰਕ ਪੈਂਦਾ ਉਹਦੇ ਕਰਕੇ।
ਬਾਕੀ ਟਾਇਲ ਲੱਗੀ ਵੀ ਚੁਆਰਾ ਮੇਰੇ ਆਪਣੇ ਛੇਤੀ ਠੰਡਾ ਹੋ ਜਾਂਦਾ, ਮਤਲਬ ਇੰਨਾ ਟਾਈਮ ਨਾਲ 5 ਮਿੰਟ ਚ ਮਸੀ, ਕਿਉਂਕਿ ਮੇਰੇ
ਹਾਂ, ਇੰਨਾ ਕੁ ਮੇਰੇ ਆਉਂਦਾ ਕਿਉਂਕਿ ਕਮਰਾ ਛੋਟਾ, ਏਸੀ ਬੜਾ ਲੱਗਿਆ ਨਾ ਉਹਦੇ ਕਰਕੇ।
ਤੇਰੇ ਦਾ ਫਿਰ ਵੀ ਲੈਂਟਰ ਗਰਮ ਹੁੰਦਾ, ਮੇਰੇ ਉੱਪਰ ਚੁਆਰੇ ਕਰਕੇ ਮੇਰੇ ਪਤਾ ਹੀ ਨਹੀਂ ਲੱਗਦਾ, ਬਸ ਛੱਡਦੀ ਸਾਰੇ ਠੰਡਾ ਕਰ ਦਿੰਦਾ ਇਹ।
ਬਹੁਤ ਫਰਕ ਪੈਂਦਾ ਚਵਾਰੇ ਦਾ, ਲੈਂਟਰ ਦਾ ਬਈ ਗਰਮ ਬਹੁਤ ਹੁੰਦਾ।
ਚੱਲੀਏ ਹੁਣ ਆਈਏ।
ਹੂੰ, ਨਹਾਈਏ ਹੁਣ ਫਿਰ ਚੱਲਦੇ ਆ ਉੱਥੇ।
ਲਓ ਜੀ ਬਾਈ, ਭੂਰੀ ਬਾਈ ਪਾਇਆ ਏ, ਪਤਾ ਨਹੀਂ ਭੂਰੀ ਬਾਈ ਖੋ ਗਿਆ, ਪਤਾ ਨਹੀਂ ਮੈਂ ਖੋ ਗਿਆ।
ਤੂੰ ਖੋ ਗਿਆ, ਤੂੰ ਬੰਦਾ ਆ ਗਿਆ ਵਿਗੜ।
ਵਿਗੜ ਗਿਆ
ਬਾਈ ਇਹਦਾ ਹੈਗਾ ਲੱਡੂਆਂ ਦਾ ਟਾਈਮ ਚੱਲਦਾ, ਇਹ ਦੱਸਦੇ ਨਹੀਂ ਹੈਗੇ, ਦੋ ਜਾਣੇ ਆ ਇਹ।
ਹਾਂ, ਇਹ ਲੱਡੂ ਰੋਜ਼ ਖਾਂਦੇ ਆ ਬਾਈ।
ਇਹ ਦੱਸਦੇ ਨਹੀਂ ਹੈਗੇ ਵੀ ਲੱਡੂ ਕਿੱਥੇ ਪਾ, ਲੱਡੂ ਰੋਜ਼ ਖਾਂਦੇ ਆ।
ਮੈਂ ਪੂਰੀ ਮਿੱਠਾ ਘਟਾਇਆ ਪਿਆ ਏ।
ਮੰਨੂ ਔਰ ਪ੍ਰਧਾਨ ਨੂੰ ਪੁੱਛਦੇ ਹੈ ਨਹੀਂ, ਇਹ ਲੱਡੂ ਦੋਏ ਖਾਂਦੇ ਆ।
ਆਹ ਲਈ
ਮੈਰ ਪ੍ਰਧਾਨ ਤਾਂ ਇਕੱਠੇ ਰਹਿੰਦੇ ਆ।
ਪ੍ਰਧਾਨ ਨੂੰ ਸ਼ੇਕ ਬੁਲਾਤਾ, ਪ੍ਰਧਾਨ ਮੈਨੂੰ ਮਿਲ ਲਿਆ।
ਅੱਛਾ ਅੱਛਾ,
ਉਹ ਪ੍ਰਧਾਨ ਨੂੰ ਪੁੱਛ ਲਿਆ ਭੇਡਾਂ ਚਾਹੀਦੀਆਂ ਪੂਰੀ। ਉਹ ਬੱਲੇ ਬੱਲੇ ਬੱਲੇ,
ਹਾਂ ਭੇਡਾਂ ਬਾਈ ਦੇਖ ਲਓ ਬਾਈ, ਸਾਡੇ ਪਿੰਡ ਭੇਡੂ ਫਿਰਦੇ, ਜੇ ਚਾਹੀਦੇ ਦੱਸ ਦਿਓ।
ਕਿੰਨੀਆਂ ਭੇਡਾਂ ਲੈ ਬਾਈ, ਪੂਰੀ ਪਾਣੀ ਲਿਆ ਰੋਟੀ ਤੇਰੇ ਵਾਸਤੇ।
ਲਾ ਕਹੀ ਨਾ ਮਾਰ ਕੇ ਮਿਲ ਕੇ ਦੇ ਦਾਂਗੇ। ਲੈ ਪਾਣੀ ਵਾਲਾ ਤਾਂ ਟਾਈਮ ਹੀ ਨਹੀਂ ਹੈਗਾ ਇੰਨੇ, ਹੁਣ ਤਾਂ ਚਾਹ ਪੀ ਕੇ ਆਂਦੀ ਆ।
ਹਾਂ ਹਾਂ, ਪੂਰੀ ਇਹ ਖੱਤੀ ਚ ਕਿਆ ਬੀਜੂਗਾ ਬਾਈ?
ਠੀਕ ਹੈ ਨਾ,
ਬਾਈ ਇਹ ਖੱਤੀ ਮਤਲਬ ਇਹਦੀ ਕਿਸਮਤ ਮਾੜੀ ਉਹਦੀ ਵਿਚਾਰੀ, ਮੈਂ ਬੂਟੇ ਲਾਏ ਤੇ ਮਿਹਨਤ ਕਰੀ ਤੀ, ਪੱਲੇ ਨਹੀਂ ਪਈ। ਹੈਂ ਕਿ ਅਗਲੇ ਸਾਲ ਹੋਊਗਾ ਹੁਣ ਪ੍ਰੋਜੈਕਟ
ਚੱਲ ਅਗਲੇ ਸਾਲ ਲਾ ਦੂੰਗੇ,
ਪੂਰੀ। ਤੈਨੂੰ ਕਿਹਾ ਵੀ ਤਾਂ ਵੀ ਅਸੀਂ ਗੰਨਾ ਲਾ ਲਾ, ਹੁਣ ਗੰਨਾ ਗਾਹਾਂ ਲੱਗੂਗਾ।
ਗਾਹਾਂ ਨੂੰ ਲਾ ਦੂੰਗੇ।
ਹਾਂ, ਪੂਰੀ ਪ੍ਰਧਾਨ ਦੀ ਪਨੀਰੀ ਹੋ ਗਈ ਸੋਹਣੀ। ਹਾਂ, ਰੌਣਕ ਹੋ ਗਈ ਪੂਰੀ, ਭਰ ਗਿਆ ਖੇਤ
ਹਾਂ ਪਨੀਰੀ ਉਹਦੀ ਵਧੀਆ ਹੋ ਗਈ। ਹਾਂ ਭਰ ਗਿਆ। ਤੂੰ ਗੇੜਾ ਤਾਂ ਮਾਰਿਆ ਨਹੀਂ ਯਾਰ, ਤੈਨੂੰ ਦੱਸਦਾ ਨਹੀਂ, ਤੂੰ ਦਿਖਦੇ ਹੀ ਨਹੀਂ ਹੈ।
ਯਾਰ ਉਧਰ। ਹਾਂ,
ਲੱਡੂ ਖਾਂਦੇ ਫਿਰੀ ਜਾਂਦੇ, ਕਦੇ ਰੂਟਾ ਬੈਠਦਾ ਲੱਡੂ ਆਇਓ ਸ਼ਾਮ ਨੂੰ ਪਤਾ ਲੱਗਾ ਵੀ ਅੱਜ ਫਲਾਣੀ ਜਗ੍ਹਾ ਤੇ
ਲੱਡੂ ਖਾ ਰਹੇ। ਉਹ ਪਾਣੀ ਤੇਰਾ ਕਿਆ ਫਾਇਦਾ, ਪਾਣੀ ਮੈਂ ਮੰਗਾਇਆ, ਤੂੰ ਤਾਂ ਥੱਲਾ ਵੀ ਕੱਢ ਤੇਰਾ।
ਉਹਦਾ ਜ਼ੋਰ ਲੱਗ ਗਿਆ, ਡੈਰੀ ਕੋਲ ਤਾਂ ਤੁਰ ਕੇ ਆਇਆ ਉਹ।
ਲੈ ਦੇਖ, ਮੈਨੂੰ ਡੈਰੀ ਕੋਲ ਲੈਣ ਗਿਆ ਇਹ, ਸਾਡਾ ਮੋਟਰਸਾਈਕਲ ਲੈ ਕੇ ਗਿਆ ਆਪਣਾ ਸਰਵੀਤ।
ਹਾਂ
ਉੱਥੇ ਜਾ ਕੇ ਨਾ ਮੇਰਾ ਮੋਟਰਸਾਈਕਲ ਦਾ ਪੈਂਚਰ ਆ, ਕਹਿੰਦਾ ਮੈਂ ਘਰ ਖੜਾਉਣਾ ਆ, ਮੈਨੂੰ ਮੋਟਰਸਾਈਕਲ ਮਿਲ ਗਿਆ। ਬਾਹਰਲਾ ਜਰੇ ਲਾਤਾ, ਕਿਹੜਾ ਹਵਾ ਨਿਕਲਦੀ ਇਹਦੀ।
ਪਾਣੀ ਪੀਣਾ ਤੂੰ, ਗੱਲ ਤਾਂ ਪੱਕੀ ਆ। ਆ ਪਾਣੀ ਦਾ ਸਾਰਾ ਛੱਟਾ ਦੇਣਾ ਇੱਥੇ, ਇੱਕ ਘੁੱਟ ਦਾ ਪਾਣੀ ਦਾ ਚੱਕੀ ਫਿਰਦਾ,
ਸਿੱਟਾ ਰੇੜਾ ਜਿਹਾ ਲੈ ਕੇ ਆ ਪਾਣੀ, ਮੋਟਰਸਾਈਕਲ ਲਈ ਆ। ਤੇਰਾ ਕਾਣਾ ਕਰਤਾ, ਉਹ ਕੰਮ ਹੋ ਗਿਆ
ਇੱਕ ਘੁੱਟ ਪਾਣੀ ਦਾ ਚੱਕੀ ਫਿਰਦਾ।
ਪੂਰੀ। ਉਰੇ ਬਾਈ ਕਿੰਨੀ ਕੁ ਵਾਹੀ ਕਰਨੀ ਬਾਈ, ਰੋਟਾਵੀਟਰ ਕੇ ਤਵੀਆਂ ਗੱਲ?
ਬਾਈ ਤਵੀਆਂ ਨਾਲੇ ਬਾਹ ਹੋਣਾ ਤਾਂ ਸੁੱਕੇ ਹੀ ਖੇਤ ਆ।
ਪਰ ਇੱਕ ਹੈ ਪੂਰੀ, ਜਿੰਨੀ ਆ ਖੱਤੀ ਤਰਕਾਉਣੀ ਜੀ ਹੁੰਦੀ ਹੈ, ਬੰਦਾ ਖੂੰਜੇ ਹੀ ਲੋਡ ਕਰਦਾ ਮਰ ਜਾਂਦਾ। ਹੁਣ ਤੈਨੂੰ ਕਿੰਨੇ ਖੂੰਜੇ ਬਣ ਗਏ?
ਨਾ ਇਹ ਤਾਂ ਮੈਂ ਖੂੰਜੇ ਰੂਟਾਵੇਟਰ ਨਾਲੇ ਬਣਾ ਦਿੰਦਾ।
ਆ ਦੇ ਇੱਕ ਖੂੰਜਾ, ਦੋ। ਲੋ ਜੀ ਬਾਈ, ਸ਼ਾਮ ਦਾ ਟਾਈਮ ਹੈ, ਸਬਜ਼ੀ ਵਾਲੀ ਪਹੁੰਚ ਕੇ ਕਿਆ ਕਹਿੰਦਾ ਪੂਰੀ?
ਆਂਦੇ ਕਹਿੰਦਾ ਆਲੂ ਲੋ, ਪਿਆਜ਼ ਲੋ, ਕੀ ਲਾ ਕਦ ਲੋ।
ਆ ਦੇਖ ਆ ਦੇਖ, ਪੂਰੀ ਤਰੱਕੀ ਕਰ ਲਈ, ਟੈਂਪੂ ਪਾਉਣ ਲੱਗ ਗਏ।
ਬਾਈ ਗੋਭੀ ਲੈਣੀ ਆ।
ਉਹ ਰੋਟੀ ਦੇ ਕੰਨਿਆ ਵਾਂਗ ਨਿਕਲਿਆ।
ਓਏ ਗੱਲ ਤਾਂ ਸੁਣ, ਇਹ ਖੀਰੇ ਕੱਦੂ ਸਾਰਾ ਕੁਝ ਬਾਈ, ਗੋਭੀ ਲੈਣੀ ਆ ਬਾਈ, ਗੋਭੀ ਲੈਣੀ ਬੰਦ।
ਉਹ ਲੱਸੀ ਲਿਆਇਆ, ਪੂਰੀ ਤਰੱਕੀ ਹੋ ਗਈ ਰੋਟੀ।
ਭਾਵੇਂ ਲੋ ਰੋਟੀ ਨਹੀਂ ਤਾਂ ਸਾਲੇ ਬ੍ਰਾਂਡ ਪੀਂਦੇ ਆ।
ਵਾਹ ਰੋਟੀ
ਕਿੰਨੀ ਮਿੱਠੀ ਆ, ਸਵਾਦ ਆ। ਇਹ ਕਿੱਥੇ ਲੈ ਲਿਆ ਤੂੰ? ਘਰ ਅੱਡੇ ਮਤੇ ਲਿਆ ਤਾ।
ਲੈ ਪੂਰੀ ਹੁਣ ਮਾਰ ਦੋ ਘੁੱਟ।
ਪੂਰੀ ਘੁੱਟ ਕਿੱਥੇ ਲਿਆ ਤੂੰ? ਅੱਡੇ ਮਤੇ ਲਿਆ ਤਾ।
ਰੋਟੀ ਨੇ ਪੁੰਨ ਖੱਟ ਲਿਆ ਹੁਣ। ਹਾਂ, ਨੂਨ ਵਾਲੀ ਐ ਉਹ ਪੂਰੀ।
ਨੂਨ ਵਾਲੀ ਆ।
ਐ ਦੱਸ, ਗਰਮੀ ਦਾ ਕਿਆ ਪ੍ਰਸਾਰ ਹੈ?
ਹੂੰ ਗਰਮੀ ਬਾਈ ਬਹੁਤ ਆ।
ਗਰਮੀ ਦਾ ਦਿਨ ਚ? ਹਾਂ, ਡੰਗਰਾਂ ਦਾ ਬੁਰਾ ਹਾਲ ਹੈ ਯਾਰ ਗਰਮੀ ਚ।
ਡੰਗਰਾਂ ਦਾ ਬਹੁਤ ਬੁਰਾ ਹਾਲ ਆ।
ਹਾਂ, ਪੂਰੀ ਕਹਿੰਦਾ ਮੱਛਰ ਮਰ ਗਿਆ ਸਾਰੇ ਹੀ।
ਹਾਂ, ਮੱਛਰ ਨਹੀਂ ਰਿਹਾ।
ਸੱਚੀ ਗੱਲ ਹੈ ਕਿ ਗਰਮੀ ਨੇ ਫੂਕਤਾ?
ਜਿੱਦਣ ਮੀਂਹ ਪੈ ਗਿਆ ਉਦਣ ਗਰਮੀ ਨੇ ਫੂਕਤਾ, ਧੁੱਪਾਂ ਜ਼ਿਆਦਾ ਸੀ।
ਹਾਂ, ਪੂਰੀ ਕਹਿੰਦੇ ਤੈਨੂੰ ਡਿਮਾਂਡ ਆਈ ਹੈ ਇੱਕ।
ਹਾਂ
ਕਰੀ ਆਈ ਹੈ ਵੀ ਭਾਈ ਨਾਲੀਆਂ ਦਾ ਪਾਣੀ ਛੱਡ ਤੇ ਓਵਰ ਹੋ ਗਈ ਆ। ਹੈਂ ਹਾਂ
ਹਾਂ, ਓਵਰ ਹੋ ਗਈ ਕਹਿੰਦੇ ਭਾਈ, ਕਹਿੰਦੇ ਪਾਣੀ ਲਾ।
ਹਾਂ,
ਪਹਿਲਾਂ ਛੱਡਣ ਆਉਣ ਲੱਗੇ ਤੇ ਕਹਿੰਦੇ ਆਪੇ ਦੇਖ।
ਹਾਂ, ਪੂਰੀ ਨੂੰ ਬਾਈ ਡਿਮਾਂਡ ਆ ਗਈ, ਕਹਿੰਦੇ ਵੀ ਨਾਲੀਆਂ ਹੋ ਗਈਆਂ ਓਵਰ। ਪੂਰੀ ਕਹਿੰਦਾ ਖਾਲਾਂ ਤਿਆਰ ਆ, ਆਪਾਂ ਪਾਣੀ ਛੱਡ ਦੇਣਾ।
ਮੈਂ ਤਾਂ ਹੁਣ ਛੱਡ ਦੂੰ ਤਿਆਰ ਕਰਕੇ, ਆ ਦੇਖ ਆ ਖਾਲੇ ਰਹਿ ਗਈ।
ਹਾਂ,
ਕੱਲੂ ਕੱਢ ਦੇਣਾ ਆਪਾਂ ਨੇ, ਨਹੀਂ ਹੁਣ ਕੱਢ ਦੇਣਾ, ਉਹ ਕੱਢਣਾ ਥੈਲੇ ਹੀ ਕੱਢਣਾ ਵਿੱਚ ਤੇ ਬਸ।
ਲਾ ਦੇਣਾ ਪਾਣੀ। ਪੂਰੀ ਕਿਆ ਬੀਜੂ ਕਰੇ ਬਾਈ?
ਉਹ ਯਾਰ ਇਹ ਸਾਲਾ ਇਹਨੇ ਚੱਲਦਾ ਨਹੀਂ ਦਿਮਾਗ ਜਾਂ ਜੀ ਤਾਂ ਕਰਦਾ ਵੀ ਉਹ ਬੀਜ ਦਵਾਂ ਹੁਣ ਇਹਨੇ ਬਾਜਰਾ ਬੂਜਰਾ।
ਹਾਂ,
ਮੇਰੇ ਜੀ ਕਰਦਾ ਸਾਲੀ ਬੀਜੇ ਲਿਆ ਕੇ ਸਾਲੀ ਪਨੀਰੀ ਉਹ ਬੀਜ ਦੇ, ਬਾਅਦ ਚ ਵੇਚੀ ਜਾਉਂਗੇ।
ਮੈਂ ਕਹਿੰਦਾ ਵਾਲਾ ਕੰਮ ਕਰ, ਉਹ ਸਿੱਧੀ ਬਿਜਾਈ ਕਰਨ ਲੱਗੇ ਆ, ਜੀਰੀ ਲਾਉਣ ਲੱਗੇ ਆ, ਅੱਜ ਖੇਤ ਵਾ ਕੇ ਆਏ ਆ।
ਅੱਛਾ ਅੱਛਾ, ਫਾਇਦੇ ਚ ਚੱਲਣੀ ਨਹੀਂ ਨਾ, ਇਹਦੇ ਜੜਾਂ ਦੀਆਂ ਬੂਟਿਆਂ ਦੀਆਂ ਟੁੱਟ ਜਾਣੇ ਫੁੱਲ।
ਚੱਲੂਗੀ ਸਿੱਧੀ ਬਿਜਾਈ? ਹਾਂ, ਇਹ ਉਰੇ ਨੀ ਚੱਲਣੀ, ਜੜਾਂ ਨਹੀਂ। ਰੋਟੀ ਕਿਆ ਦੰਦੀ ਕੱਢੀ ਜਾਂਦਾ, ਸਾਨੂੰ ਵੀ ਦੱਸ ਦੇ। ਗੁਪਤ ਇਹ ਦੰਦ ਕੱਢੀ ਜਾਂਦਾ, ਕੀ ਚ ਹੱਥ ਲੱਗਦਾ ਪੂਰੀ ਐ?
ਪੰਜੇ ਉਂਗਲੀਆਂ ਘੀ ਚ ਇੱਕ ਨਹੀਂ ਹੈਗੀ, ਇੱਕ ਨਾ ਪਾਈ ਸਾਹ ਟੁੱਟ ਜਾਂਦੀ ਆ।
ਇੱਕ ਨਹੀਂ ਹੈਗੀ, ਪੰਜੇ ਉਂਗਲੀਆਂ ਕੀ ਚ। ਪੂਰੀ ਇਹਨਾਂ ਨੇ ਲਈ ਗੇਲੀ, ਗੇਲੀ ਕਹਿੰਦਾ 60,000 ਦੀ ਗੇਲੀ ਲਈ, ਲੱਗਦਾ ਮੈਨੂੰ ਘਾਟਾ ਪਊਗਾ।
ਦੇਖ ਲਓ ਬਾਈ ਵਪਾਰੀ, ਵਪਾਰੀ ਦੇਖ।
ਅੱਜ ਸੁਣ ਲੈ, ਅੱਜ ਬੂਟੇ ਲੈ ਮੈਨੂੰ ਫੋਨ ਲਾਵੇ ਤੜਕੇ ਹੀ, ਕਹਿੰਦਾ ਬਾਈ ਬੂਟੇ ਹਲੇ ਛਾਂ ਕੇ ਹੀ ਦੇਖੇ, ਕਹਿੰਦਾ ਮੈਨੂੰ ਖਾਲੀ ਲਾ ਦੇ, ਘਾਟਾ ਇਹਦੇ ਵੀ ਪੈਣਾ।
ਹਾਂ ਹਾਂ,
ਕੋਈ ਤਾਂ ਸਮਾਨ ਪੂਰਾ ਲੈ ਲਓ,
ਚੱਲ ਕਦੇ ਤਾਂ ਚੰਗੀ ਖਬਰ ਸੁਣਾ ਦੇ।
ਆਇਓ ਹੋਊਗਾ।
ਨਹੀਂ ਪੂਰੀ ਤੋਲ ਲਿਆ ਦਾ 60,000 ਦਾ।
ਹਾਂ,
ਯਾਰ ਇਹਨੂੰ ਨਾ ਦੂਈ ਮਸ਼ੀਨ ਚਾਹੀਦੀ, ਉਹ ਜਿਹੜੀ ਆਰ ਆਈ ਵਾਲੀ ਵੱਢਣੇ ਵਾਲੀ, ਇਹਨੂੰ ਯਾਰ ਜ਼ਰੂਰ ਚਾਹੀਦੀ ਆ ਮੋਟਰ ਵਾਲੀ।
ਹੈਗੀ ਇਹਦੇ ਕੋਲ ਸਾਰਾ ਕੁਝ ਹੈ, ਬਿਜਲੀ ਵਾਲਾ ਵੀ ਹੈਗਾ ਏ।
ਹੈਗੀ ਆ ਤੇ ਚਲਾਉਂਦੇ ਤਾਂ ਹੈ ਨਹੀਂ
ਉਹ ਪੂਰੀ ਪਤਾ ਕਿਆ ਕਹਿੰਦੇ ਇਹ, ਉਹ ਨਹੀਂ, ਇਹ ਕਹਿੰਦੇ ਵੀ ਜਾਂ ਮੋਟਾ ਮਾਲ ਮਿਲੂਗਾ ਫੇਰ ਚਲਾਉਂਗੇ, ਛੋਟੇ ਨੂੰ ਨਹੀਂ ਚਲਾਉਣਾ ਹੈਗਾ।
ਸਟਾਰਟਿੰਗ ਵਾਲੀ। ਅੱਛਾ ਅੱਛਾ, ਫਿਰ ਤਾਂ ਠੀਕ ਆ ਭਾਈ।
ਬਾਈ ਭੂਰੀ ਨੇ ਕੱਢ ਲਏ ਕੱਛੇ, ਹੁਣ ਇਹਨਾਂ ਨੇ ਪੂਰੀ ਗਰਮੀ ਪਾਉਣੀ ਨਹੀਂ ਹੈਗੇ। ਉਹ ਬਾਂਟੀ ਨੇ ਵੀ ਕੱਚੇ ਕੱਢ ਲਏ, ਉਹਦੇ ਬਾਂਟੀ ਗਿਆ।
ਹੁਣ ਕਿਆ ਕਰੀਏ ਯਾਰ ਬਾਈ, ਗਰਮੀ ਲੱਗ ਕਿ ਨਹੀਂ
ਹਾਂ, ਗਰਮੀ ਹੈ।
ਔਖਾ ਬਹੁਤ ਬਹੁਤ ਗਰਮੀ ਆ,
ਹਾਂ
ਅੱਗੇ ਤਾਂ ਮੀਂਹ ਨਹੀਂ ਪੈਂਦਾ।
ਬਹੁਤ ਜ਼ਿਆਦਾ ਗਰਮੀ ਆ।
ਰੋੜੀ ਕਿੰਨੇ ਲੀਟਰ ਪਾਣੀ ਪੀ ਲੈਂਦਾ ਦਿਨ ਚ?
ਲੈ ਪਤਾ ਨੀ ਕਿੰਨੀਆਂ ਕੈਨੀਆਂ ਪੀ ਪੀ ਜਾਂਦੇ ਅਸੀਂ ਤਾਂ।
ਇਹ ਤਾਂ ਕੈਨ ਨਾਲੇ ਬੰਨ ਕੇ ਰੱਖਦਾ,
ਕੈਲੀਆਂ ਕਿੰਨੀਆਂ ਕਵੀ ਆ ਪੂਰੀ?
ਕੈਨੀਆਂ ਫੌਜੀ ਬਣਨ ਨਾਲੇ ਰੱਖਦਾ।
ਐਂ ਦੱਸ ਵੀ ਜਿਹੜੇ ਗੰਨੇ ਗੁੰਨੇ ਹੁਣ ਪਾਣੀ ਮੰਗਦੇ ਆ, ਇੰਜਣ ਹੁਣ ਚੱਲਦਾ ਰੋਜ਼?
ਪਾਣੀ ਬਾਈ ਹਰੇਕ ਫਸਲ ਮੰਗਦੀ ਪਾਣੀ, ਖੱਬਲ ਸਾਰਾ ਕੁਛ, ਬੂਟੇ ਸਾਰਾ ਕੁਝ ਪਾਣੀ ਮੰਗਦਾ।
ਇੰਜਣ ਕਿੰਨੇ ਦਿਨ ਬਾਅਦ ਚੱਲਦਾ?
ਇੰਜਣ ਇੰਜਣ ਦਾ ਹਫਤੇ ਬਾਅਦ।
ਹਾਂ, ਹਫ਼ਤੇ ਬਾਅਦ ਚੱਲਦਾ। ਪੂਰੀ ਇੱਕ ਗੱਲ ਹੈ, ਜਿੱਦਾਂ ਅਸੀਂ ਰੂਟਾ ਬੀਟਰ ਲਿਆਂਦਾ, ਉਹਨਾਂ ਦੇ 4-5 ਵਿਕ ਗਏ।
ਉਹਨਾਂ ਦੇ।
ਹਾਂ।
ਹਾਂ ਬਈ, ਭਾਗਾਂ ਵਾਲਾ।
ਭਾਗਾ ਵਾਲਾ ਕਹਿੰਦੇ ਬਾਈ। ਬਾਕੀ ਯਾਰ ਅਗਲੀ ਪਸੰਦ ਹੁੰਦੀ ਹੈ। ਬਾਕੀ ਜਿਹੜਾ ਵੀਰ ਦੇਖਣਾ ਹੈ, ਕਹਿੰਦਾ ਯਾਰ ਸਾਨੂੰ ਮਾਣ ਆ ਵੀ ਚੱਲ ਤੁਸੀਂ ਚੀਜ਼ ਵਧੀਆ ਲਈ, ਕਹਿੰਦਾ ਅਸੀਂ ਤਾਂ ਲੈ ਲਈ।
ਹਾਂ। ਅੱਛਾ।
ਕਹਿੰਦਾ ਘਟੀਆ ਚੀਜ਼ ਨਾ ਲੈ ਲਿਓ।
ਜਿਹੜੇ ਨੇ ਲੱਡੂ ਖਿਲਾਏ ਤੇ ਪ੍ਰਧਾਨ ਮੈਨੂੰ ਛੱਡਤਾ ਤੁਸੀਂ ਲੱਡੂਆਂ ਤੇ, ਹਾਏ ਬੰਦੇ ਬੜੇ ਯਾਰ।
ਹਾਂ, ਕਹਿੰਦਾ ਘਟੀਆ।
ਵੀ ਲੈ ਕੇ ਆਉਣਾ, ਚੱਲ ਚੱਲੀਏ।
ਪ੍ਰਧਾਨ ਨੂੰ ਕਹਿਣਾ ਪੈਣਾ ਵੀ ਕੇਸ ਪਾ ਇਹਨਾਂ ਤੇ, ਵੀ ਲੱਡੂਆਂ ਤੇ ਛੱਡਤਾ ਤੁਸੀਂ।
ਉਹ ਬਾਈ ਪਤਾ ਕਿਆ ਕਹਿੰਦਾ? ਕਹਿੰਦਾ ਮਾੜੀ ਚੀਜ਼ ਨਾ ਲੈ ਲਿਓ, ਤੁਹਾਨੂੰ ਦੇਖ ਕੇ ਕਿਤੇ ਅਸੀਂ ਵੀ ਮਾੜੀ ਚੀਜ਼ ਲੈ ਲਿਓ, ਵਧੀਆ ਲਿਓ ਹੁਣ ਜੇ ਲੈਣਾ ਕੁਛ ਕਿ ਨਹੀਂ।
ਗੱਲ ਤਾਂ ਪੱਕੀ। ਕਿੱਥੇ ਦੇ ਤੇ ਉਹ?
ਯਾਰ ਉਹ ਪਤਾ ਨਹੀਂ ਕਿੱਥੇ ਦੇ ਤੇ ਵੀਡੀਓ ਦੇਖਦੇ ਤੇ ਵੀਰ ਆਪਣੇ।
ਅੱਛਾ।
ਬਾਈ ਪੂਰੀ ਨੂੰ ਡੱਬਾ ਹੁਣ ਲੱਡੂ ਵਾਲਾ ਖਿਲਾਉਣਾ, ਹੁਣ ਇਹ ਕਿ ਵਾਦਾ ਹੋ ਲਿਆ, ਜਿਸੇ ਮਰਜ਼ੀ ਖਿਲਾਈਏ, ਠੀਕ ਆ।
ਕੋਈ ਚੀਜ਼ ਲਿਆ ਕੇ ਖਿਲਾਉਣਾ ਵੇਖਣਾ ਨਹੀਂ।
ਹਾਂ, ਚੀਜ਼ ਲੈ ਕੇ ਖਿਲਾਉਂਗੇ। ਉਹ ਪੂਰੀ ਸ਼ੈੱਡ ਵੀ ਪਾਉਣਾ ਤਾਂ, ਸ਼ੈੱਡ ਵਾਲਾ ਕੰਮ ਵੀ ਯਾਰ ਗਰਮੀ ਬਹੁਤ ਹੈ।
ਗਰਮੀ ਬਹੁਤ ਆ
ਘਰ ਦੇ ਕਹਿੰਦੇ ਵੀ
ਬਹੁਤ ਗਰਮੀ ਆ ਮਨੇ,
ਯਾਰ,
ਜੀਰੀ ਵੱਢ ਕੇ ਪਾ ਲਿਓ।
ਬੁੜ ਕੇ ਜਾਣਾ ਕੰਮ ਆ,
ਜੀਰੀ ਵੱਢ ਕੇ ਕੰਮ ਕਰ ਲਾ ਜੇ ਕਰਨਾ। ਕਣਕਾਂ ਬੀਜਣ ਨੂੰ ਕੁਛ ਨਹੀਂ ਲੱਗਦਾ, ਇੱਕ ਦਿਨ ਚ ਦੋ ਦਿਨ ਚ ਕਣਕ ਬੀਜ ਹੋ ਜਾਂਦੀ ਹੈ।
ਉਹੀ ਤਾਂ ਗੱਲ ਹੈ।
ਜੇ ਤਾਂ ਹੁਣ ਪੰਗਾ ਲੈ ਲਿਆ ਤੇਰਾ
ਬੁੜ ਕੇ ਜਾਣਾ ਕੰਮ ਆ, ਇਹ ਜਿਹਾ ਕਿੱਥੇ ਕੰਮ।
ਬਾਕੀ ਪੂਰੀ ਤੇੜਾ ਵੀ ਵੜ ਜਾਂਦੀ ਹੈ, ਕਹਿੰਦਾ ਪਾਣੀ ਤਰਾਈ ਬਹੁਤ ਕਰਨੀ ਪੈਣੀ।
ਸਾਰਾ ਕੰਮ ਰਲ ਜਾਣਾ। ਤਰਾਈ ਬਹੁਤ, ਫਿਰ ਮਿਸਤਰੀ ਨੂੰ ਪਾਣੀ ਦੇ ਬੋਤਲਾਂ ਧੁੱਪਾਂ 'ਚ ਬਾਈ ਮੀਂਹ ਆ ਜਾਵੇ ਫਿਰ ਕਾਗਜ਼ ਪਾ ਇੱਕ।
ਲੈ ਜੇ ਇਹੋ ਜਿਹਾ ਮਿਸਤਰੀ ਲਾਤਾ, ਮਿਸਤਰੀ ਚੱਕ ਕੇ ਲਿਆਉਣਾ ਪੈਣਾ ਉੱਥੇ ਤੇ। ਉਹ ਪੂਰੀ ਮੈਂ ਕਿਹਾ ਜੇ ਇਹੋ ਜਿਹਾ ਮਿਸਤਰੀ ਲਾਤਾ, ਚੱਕ ਕੇ ਲਿਆਉਣਾ ਪੈਣਾ ਇਹਨਾਂ ਨੂੰ।
ਹਾਂ,
ਨਾਲੇ ਮਿਸਤਰੀ ਵੀ ਇਹਨਾਂ ਦਾ ਤਕੜਾ, ਮਿਸਤਰੀ ਤਕੜਾ ਹੈ ਉਹਨਾਂ
ਕਾਹਦੇ? ਬਾਕੀ ਦੇਖਦੇ ਬਾਈ।
ਚਲੋ ਦਾਖਲੇ ਕਰਾਉਣਾ ਪੈਣਾ ਉੱਤੇ ਹੱਥ।
ਨਹੀਂ ਪੂਰੀ ਹੈ ਤਾਂ ਔਖਾ ਹੈ, ਸਾਰੀ ਦਿਹਾੜੀ ਧੁੱਪ ਸਿਰ ਪਾਉਣ ਲੰਘਣੀ।
ਹਾਂ
ਬਹੁਤ
ਪਰ ਇੱਕ ਦਿਨ ਮੈਂ ਦੱਸਤਾ।
ਯਾਰ, ਜਾਤੇ ਮਿਸਤਰੀ ਚੜ ਗਿਆ ਉਹਨੇ ਪੈੜ ਪਰੇ ਰਹਿਣਾ। ਦਿਹਾੜੀ ਵਾਲਾ ਬੰਦਾ ਤਾਂ ਪਾਣੀ ਦੇ ਘੁੱਟ ਵੀ ਪੀ ਲੂ, ਉੱਧਰ ਵੀ ਆ ਇੱਧਰ ਉੱਧਰ ਵੀ ਹੋਈ ਜਾਂਦਾ, ਤੁਰੀ ਫਿਰੀ ਜਾਣਾ।
ਹਾਂ, ਉਹ ਵੀ ਕਿੱਥੇ ਕਿਵੇਂ ਪੈੜ
ਤਾਂ ਇੱਕ ਹੈ ਪੂਰੀ, ਜੇ ਹੁਣ ਵੀ ਲੱਗੀ ਨਾ ਧਾਨ ਬੀਜਣੇ ਤੇ ਪਹਿਲਾਂ ਬਣਨਾ ਨਹੀਂ, ਕੰਪਲੀਟ ਨਹੀਂ ਹੋਣਾ, ਟਾਈਮ ਲੱਗ ਜਾਂਦਾ ਕਿ ਨਹੀਂ।
ਬਣਨਾ ਨਹੀਂ ਹੈਗਾ, ਟਾਈਮ ਲੱਗਦਾ, ਇਹ ਬਰੀਕੀ ਕੰਮ ਹੈ, ਟਾਈਮ ਲੱਗਦਾ।
ਸਿਆਲ ਮਾ ਆਇਆ ਉਹ ਕੰਮ ਨਿਕਲ ਹੀ ਜਾਂਦਾ,
ਛਾਵਾਂ ਛੂਵਾਂ ਖੜ ਜਾਂਦੇ।
ਹੋਰ ਕਿਆ
ਸਿਆਲ ਮਾ ਹੀ ਕਰੋਗੇ ਸ਼ੁਰੂ। ਹਾਂ।
ਸਾਡਾ ਹਾਲੇ ਮਾੜਾ ਮੋਟਾ ਠੀਕ ਆ, ਅਸੀਂ ਤਾਂ ਛਾਵਾਂ ਛੂਵਾਂ ਖੜ ਜਾਂਦੇ
ਯਾਰ, ਠੰਡ 'ਚ ਤਾਂ ਬਾਈ ਕਹੀ ਕੋਈ ਵੀ ਚੱਲ ਜਾਂਦੀ ਆ,
ਗਰਮੀ 'ਚ ਕੁਛ ਨਹੀਂ ਚੱਲਦਾ ਹੈਗਾ।
ਕਿਤੇ।
ਗਰਮੀ 'ਚ।
ਆ ਪੂਰੀ ਵੀ ਦੇਖ ਲਓ ਬਾਈ, ਸ਼ਾਮ ਟਾਈਮ ਲੱਗਿਆ ਖੱਤੀ ਲੋਡ ਕਰਨ, ਦਿਨ ਦਾ ਕੰਮ ਤਾਂ ਨਹੀਂ ਹੈਗਾ ਇਹ।
ਡੰਗਰਾਂ ਦਾ ਨਿਬੇੜ ਕੇ ਫੇਰ ਆਇਆ ਦੁਪਹਿਰੇ।
ਰੋਟੀ ਚੱਲੀ ਹੈ।
ਸਮਝ ਲਾ ਮੈਂ 12 ਵਜੇ ਤੱਕ ਸਾਰਾ ਕੰਮ ਕੰਪਲੀਟ ਕਰਦਾ, ਟਰੈਕਟਰ ਵੀ ਧੋਤਾ ਤੇ ਆਪਣਾ ਪੱਲੀਆਂ ਜਿਹੀਆਂ ਪਈਆਂ ਤੇ ਦੋ ਚਾਰ ਉਹ ਗੰਨੇ ਵੀ।
ਬਾਈ ਪੂਰੀ ਹੋ ਗਈ। ਉਹ ਪੂਰੀ ਅਸੀਂ ਵੀ ਅੱਜ ਖੇਤ ਵਾਹ ਕੇ ਆਏ ਆ।
ਆਪਣਾ 5:15 ਵਜੇ ਮੈਂ 2 ਕਿੱਲਿਆਂ 'ਚ ਰੇਹ ਪਾਉਣ ਲੱਗ ਗਿਆ ਤਾਂ ਦੇਖ ਲੈ।
ਅੱਛਾ,
ਹਾਂ, ਗੰਨੇ 'ਚ ਰੇਹ ਪਾਇਆ ਆ।
ਮੇਰੀ ਗੱਲ ਸੁਣ, ਅਸੀਂ ਵੀ ਅੱਜ ਵਾਹ ਕੇ ਆਏ ਖੇਤ, ਲਿਬੜਦਾ ਹੀ ਬਹੁਤ ਟਰੈਕਟਰ, ਮਿੱਟੀ ਜ਼ਿਆਦਾ ਹੈ ਕੁੱਬ ਕਿ ਨਹੀਂ, ਧੋਣਾ ਪੈਂਦਾ ਨਹੀਂ, ਉਹ ਫਿਰ ਇੰਜਣ ਤੱਕ ਜਾਂਦੀ ਹੈ।
ਇਹ ਤਾਂ ਬਾਈ ਗੁੱਬਲ ਆ। ਹਾਂ,
ਮੈਂ ਉਹ ਵੀ ਸਾਫ਼ ਕਰਿਆ ਉਹਦਾ ਜਿਹੜਾ ਸਾਹ ਵਾਲਾ ਏ, ਉਹਦੇ ਮੈਂ ਭਰੀ ਵੀ ਮਿੱਟੀ ਕਿ ਨਹੀਂ।
ਪਾਣੀ ਤਾਂ ਮਾਰਨਾ। ਅੱਛਾ, ਆ ਭਰ ਜਾਂਦੀ ਉਹਦੇ ਵਿੱਚ ਤਾਂ।
ਐ ਟਾਈਮ ਮਾੜਾ ਜਿਹਾ ਆਸਰਾ ਆਉਂਦਾ ਵੀ ਹਾਂ ਹੁਣ ਠੰਡਾ ਆ ਮਾੜਾ, ਹੁਣ ਠੀਕ।
ਨਾ ਠੀਕ ਹੈ।
ਯਾਰ ਬਾਈ ਕੁਛ ਨਾ ਕਰੀ, ਤੜਕੇ ਉੱਠ ਆਪਣਾ ਸਾਜਰੇ, ਆਪਣਾ 10 ਵਜੇ ਨੂੰ ਕੰਮ ਨਿਬੇੜ ਕੇ ਘਰ ਆ।
ਹਾਂ ਹਾਂ,
ਵਾਹ,
ਦਿਹਾੜੀ ਦਾ ਕੰਮ ਸਵੇਰੇ ਹੀ ਕੱਢ ਲੈ
ਹਾਂ, ਮੈਂ ਇੱਕ ਨਹੀਂ ਕਰਦਾ, ਮੈਂ ਡੰਗਰਾਂ ਦਾ ਆ ਕੇ ਕਰਨਾ।
ਬਾਈ, ਤੜਕੇ 4 ਵਜੇ ਉੱਠੋ, 4 ਵਜੇ ਤੇ 8 ਵਜੇ ਤੱਕ ਜਿਹੜੇ 4 ਘੰਟੇ ਲਾ ਕੇ ਦਿਹਾੜੀ ਦੇ ਕੰਮ ਹੈ।
ਉਹ ਬਾਈ ਓਏ, ਉਹ ਮਸੀ ਡੌਲ ਲਾਈ ਆ, ਤੂੰ ਥੋੜਾ ਖੱਡੇ ਪੱਟਣ ਲੱਗ ਗਿਆ।
ਹਾਂ ਨਾ ਉਹ ਬਾਈ ਸਾਹਮਣੇ ਨਾ ਬਾਰ ਬਾਰ ਜੋ ਮਰਜ਼ੀ ਕਰ ਲਈ।
ਹਾਂ,
ਹਾਂ ਰੋਟੀ ਕਿੱਥੇ ਜਾਣਾ,
ਚਾ ਚੌਂਤੇ ਵੀ ਜਾ ਕੇ ਆਉਣਾ ਮੈਂ ਵੀ ਅਰੇ ਹਾਂ ਚਲੋ।
ਚੱਲੀਏ? ਚੱਲ ਫਿਰ। ਲਓ ਜੀ ਬਾਈ, ਆਹ ਲਾਈਟ ਵਾਲੇ ਤਾਂ ਕਹਿੰਦੇ ਨਜ਼ਾਰੇ ਲਿਆਂਦੇ ਵੇ ਹੈ, ਜਦ ਮਰਜ਼ੀ ਮੋਟਰ ਦੱਬ ਲਓ, ਹਾਜ਼ਰ ਹੁੰਦੀ ਪੂਰੀ ਦਿਨ ਚ, ਰਾਤ ਵਾਲਾ ਕੰਮ ਤਾਂ ਨਹੀਂ।
ਲਾਈਟ ਵਾਲਾ ਤਾਂ ਵਧੀਆ ਆ, ਚੱਲਦੀ ਵੀ ਚੱਲਦੀ। ਹਾਂ ਹਾਂ, ਰਾਤ ਵਾਲਾ ਨਹੀਂ ਹੈਗਾ, ਲਾਈਟ ਦੀ ਮੌਜ ਆ।
ਬਾਈ ਮੱਕੀ ਬੀਜੀ ਤੀ ਪੂਰੀ ਬਾਈ ਨੇ, ਇਹ ਝਾੜ ਕੱਢ ਕੇ ਵੀ ਐਨ ਜੰਮੀ ਵੀ ਹੈ, ਦਿਖਦੀ ਹੈ ਪੂਰੀ। ਛਿੱਟਾ ਵਿੱਚੇ ਦਿੱਤਾ ਕਿ ਬਾਹਰਵਾਂ?
ਛਿੱਟਾ ਨਹੀਂ ਦਿੱਤਾ ਹੈਗਾ।
ਹਾਂ।
ਇਹ ਤੂਈਏ ਲਵਾਏ ਆ।
ਅੱਛਾ, ਭਈਆਂ ਤੇ ਪੈਸੇ ਦੇ ਕੇ, ਤਾਂ ਹੀ ਮੈਂ ਕਹਾਂ ਵੀ ਲੈਣਾ ਜੀ ਜੰਮੀ ਪਿਆ।
ਭਈਆਂ ਤੇ ਠੇਕਾ ਕਰਿਆ ਤਾ। ਇਹ 2000 ਦਾ ਠੇਕਾ ਕਰਿਆ ਤਾ।
2000 ਦਾ।
ਹਾਂ, ਇੱਕ ਭਈਆ 3000 ਮੰਗਦਾ ਤਾ।
ਇਹ ਫੇਰ ਕੁੱਕੜੀ ਵਾਲੀ ਬਾਈ?
ਇਹ ਕੁੱਕੜੀਆਂ ਵਾਲੀ ਆ।
ਉਦਾਂ ਮਹਿੰਗੀ ਆਈ ਹੋਣੀ ਹੈ।
ਹਾਂ, ਇਹ 1800 ਦੀ 4 ਕਿਲੋ।
ਬੱਲਾ ਚੱਲ।
ਤੇ ਲੱਗ ਗਿਆ ਤੇ 7 ਕਿਲੋ ਬੀਜ ਲੱਗ ਗਿਆ, ਕਿਲੋ ਉਹ ਬਚਿਆ ਇਹਦਾ।
7 ਕਿਲੋ ਬੀਜ, ਬਾਕੀ ਉਹ ਵੀ ਪਾਇਆ ਹੋਣਾ ਡਾਇਆ। ਮਸਾ ਮਹਿੰਗਾ ਫਿਰ ਤੇਰੇ 10,000 ਦੇ ਨੇੜੇ ਗੇਟ ਪਹੁੰਚ ਜਾਣਾ।
ਡਾਇਆ ਇੱਕ ਥੈਲਾ ਡਾਇਆ ਇਹਦਾ, ਇੱਕ ਸੁਪਰ ਦਾ। ਤੇ ਹੁਣ ਇਹਦੇ ਵਿੱਚ ਆਪਾਂ ਨੇ ਕੱਲ ਤਾਂ ਪਾਣੀ ਛੱਡਤਾ ਤਾਂ ਇਹਨਾਂ ਨਹੀਂ, ਇਹਦੇ ਵਿੱਚ ਅੱਧਾ ਥੈਲਾ ਡਾਏ ਦਾ, ਅੱਧਾ ਯੂਰੀਆ ਦਾ, ਕੇਰਨਾ ਦਾ ਉੱਪਰ।
ਵਾਹ ਜੀ ਵਾਹ।
ਹੁਣ ਆਹ ਹਵਾ ਜੀ ਲੱਗੇ ਤੇ ਗਿਰੂਗਾ।
ਇਹ ਇੰਨਾ ਖਰਚਾ ਕਰਕੇ ਬਚੂਗਾ ਕੁਛ?
ਉਹ ਤਾਂ ਰੱਬ ਦੇ ਸਹਾਰੇ ਆ, ਜੇ ਬਚਣਾ ਬਚੂਗਾ, ਨਹੀਂ ਸਰ ਗਿਆ।
ਹਾਂ, ਕਰ ਦੇਣਾ ਹੈ।
ਕਰ ਦੇਣਾ ਬਸ।
ਇੱਕ ਆ ਫਾਂਟ ਰਹਿ ਗਈ ਤੀ ਪੂਰੀ ਕਹਿੰਦਾ। ਉਹ ਟਾਈਮ ਤਾਂ ਕੁਛ ਵੀ ਨਹੀਂ ਲੱਗਦਾ ਭਰਨੇ ਨੂੰ।
ਭਰਨੇ ਨੂੰ ਤਾਂ ਟਾਈਮ ਨਹੀਂ ਲੱਗਦਾ।
ਹਾਂ, ਹਾਂ, ਕਰਾ ਬੰਦ।
ਉਹ ਤਾਂ ਲਾਈਟ ਭੱਜ ਗਈ ਤਾਂ ਹੋ ਗਿਆ। ਨਾ ਨਾ, ਚੱਲੀ ਜਾਣ ਦੇ।
ਹਾਂ,
ਉਹ ਤਾਂ ਲਾਈਟ ਭੱਜ ਗਈ।
ਅੱਛਾ।
ਹਾਂ,
ਬਾਕੀ ਭਾਈ
ਆਹ ਇੱਧਰ ਤਾਂ ਹੀ ਆ ਮੋਟਰ ਚਲਾਉਣੀ ਪੈ ਗਈ, ਨਹੀਂ ਤਾਂ ਉੱਧਰ ਤੇ ਪਾਣੀ ਆ ਜਾਣਾ ਤਾਂ।
ਅੱਛਾ,
ਨਹੀਂ ਮੈਂ ਕਿਹਾ ਉਹ ਸਿਆੜ ਦੁਬਾਰੇ ਫੇਰ ਭਰ ਜਾਣੇ।
ਨਾ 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 ਨਾ। ਅੱਛਾ, ਆਹੀ ਰਹਿ ਗਏ ਤੇ ਪੰਜ ਸਿਆੜ, ਫੇਰ ਤਾਂ ਭਰੇ ਗਿਆ।
ਆਹੀ 4-5 ਸਿਆੜ ਰਹਿ ਗਏ। ਕੱਲ ਵੀ ਭਰ ਗਿਆ ਤਾਂ ਮੈਂ ਸ਼ਾਮ ਨੂੰ, ਫੇਰ ਤੜਕੇ ਆਈ ਵੀ ਤੜਕੇ ਆ ਗਿਆ।
ਹਾਂ, ਅੱਛਾ।
ਹਾਂ, ਦੋ ਤਿੰਨ ਝੱਟਾਂ ਲਾ ਗਿਆ ਫਿਰ।
ਬਾਕੀ ਭਾਈ ਜੰਮ ਜੰਮ ਬਹੁਤ ਵਧੀਆ ਹੈ। ਬਾਕੀ ਭਾਈ ਪਿੰਡ ਜਿਹੜੀ ਖੱਤੀ ਤੁਹਾਨੂੰ ਦਿਖਾਈ ਤੀ ਪੂਰੀ ਕਹਿੰਦਾ, ਉਹਦੇ ਮਾ ਵੀ ਪਾਣੀ ਛੱਡਤਾ,
ਉਹ ਪਾਣੀ
ਭਰ ਗਿਆ। ਸਵੇਰੇ ਟੁੱਟੀ ਮਾਰਦੀ ਮਾਰ ਪੂਰੀ। ਨਹੀਂ ਹੁਣ ਬੰਦ ਕਰਨਾ ਪੈਣਾ ਆ। ਭਰ ਗਏ ਬਾਈ ਚਾਰ ਕ। ਇੱਕ ਹੌਲੀ ਲੱਗਦਾ ਹੈ ਪੂਰੀ ਪਾਣੀ, ਐ ਪਾਣੀ ਹੌਲੀ ਲੱਗਦਾ।
ਪਾਣੀ ਹੌਲੀ ਜਾਂਦਾ। ਉੱਧਰ ਦੇ ਤਾਂ ਭੱਜਿਆ ਆਉਂਦਾ, ਹੁਣ ਇੱਧਰ ਦੀ ਮੋਟਰ ਦਾ ਸਿੱਧਾ ਨੱਕਾ ਭਰਨਾ ਸੌਖਾ।
ਹੂੰ ਹੂੰ ਉਹ ਉਦਾਂ ਭਰਨਾ ਸੌਖਾ ਹੈ ਮੇਰੇ ਹਿਸਾਬ ਨਾਲ, ਐ ਵੀ ਕੋਲ ਖੜਨਾ ਪੈਣਾ ਲੈ ਕਹੀ ਲੈ ਕੇ ਜਿੰਨਾ ਟਾਈਮ ਲੱਗਣਾ ਏ।
ਹਾਂ,
ਉਹ ਕੰਮ ਨਹੀਂ ਵੀ ਜਿੱਦਾਂ ਕਿਆਰੇ ਨੂੰ ਨੱਕਾ ਵੱਢ ਕੇ ਘਰ ਨੂੰ ਚਲੇ ਜਾਂਦੇ ਆ ਕਿ ਨਹੀਂ।
ਉਹ ਕੰਮ ਨਹੀਂ ਹੈਗਾ ਬਾਈ।
ਬਾਈ ਤਾਂ ਭਰੇ ਜਾਣੇ ਤੇਰੇ, ਕੁਛ ਵੀ ਟਾਈਮ ਨਹੀਂ ਲੱਗਿਆ ਹੈਗਾ।
ਲੈ ਭਰ ਗਿਆ ਹੁਣ ਇਹ। ਤੈਨੂੰ ਤਾਂ ਹੀ ਲੱਗਦਾ ਵੀ ਤੇ 10 ਮਿੰਟ ਲੈਣੇ ਬਸ, 10 ਮਿੰਟ ਚਾਹੀਦੇ ਆਪਾਂ ਨੂੰ।
ਉਹ ਐਦਾਂ ਉਧਰ ਆ ਜੀਤ ਦੀ ਭਰ ਗਈ ਮੱਕੀ, ਜੀਤ ਵਾਲੀ ਕਢਾਉਣੇ ਆ ਮੱਕੀ।
ਹਾਂ ਜੀ, ਉਹਨੇ ਥੱਲੇ ਆਇਆ ਨਹੀਂ ਹੈਗਾ ਮੈਨੂੰ ਲੱਗਦਾ ਪਾਣੀ ਇਹਨੇ।
ਹਾਂ, ਉਹਦਾ ਠੀਕ ਜੰਮੀ ਹੈ
ਹਾਂ ਹਾਂ, ਉਹ ਤਾਂ ਠੀਕ ਆ, ਮੱਕੀ ਤਾਂ ਵਧੀਆ, ਉਹ ਘੱਟ ਜੰਮੇ, ਸਿੱਧੀ ਜੰਮੇ ਆ।
ਮੱਕੀ, ਵਧੀਆ ਸਿੱਧੀ ਜੰਮੀ ਹੈ, ਸੇਵਾ ਘੱਟ ਹੋਈ ਹੈ।
ਹੂੰ, ਸੇਵਾ ਨਹੀਂ, ਪਾਣੀ ਨਹੀਂ ਲੱਗਿਆ ਸਵਾਰ ਕੇ ਉਹਨੂੰ।
ਬੇਟਾਈਮ ਲਾਇਆ ਦੇਖੋ।
ਹੂੰ, ਬੇਟਾਈਮਾ ਨਹੀਂ, ਪਾਣੀ ਉਹਨੇ ਮਤਲਬ ਭਰ ਕੇ ਨਹੀਂ ਲਾਇਆ ਹੈਗਾ।
ਹਾਂ,
ਜਿਹੜਾ ਪਹਿਲਾ ਪਾਣੀ ਉਹਨੂੰ ਭਰ ਕੇ ਲਾ ਦੇਵੇ, ਫਿਰ ਸਾਲਾ ਦਾਣਾ ਜੰਮਿਆ ਹੁੰਦਾ।
ਇਹ ਤਾਂ ਹੈ, ਜਿਹੜਾ ਮਾੜਾ ਮੋਟਾ ਡੂੰਘਾ ਹੋਵੇ ਤੇ ਪਾਣੀ ਲੱਗ ਜਾਂਦਾ ਉਹਨੂੰ।
ਹਾਂ, ਉੱਪਰ ਰਹਿ ਜਾਵੇ ਉਹ ਵੀ ਜੰਮਿਆ ਹੁੰਦਾ।
ਬਾਕੀ ਭਾਈ ਜੇ ਇਦਾਂ ਮਿਹਨਤ ਕਰਨੀ ਹੈ ਵੀ ਖਰਚਾ ਬਹੁਤ ਆਉਂਦਾ।
ਖਰਚਾ ਕਰਨਾ ਪੈਂਦਾ।
ਤੇ ਉਦਾਂ ਵੀ ਬਾਈ ਜਿੰਨੇ ਵੀ ਪਾਣੀ ਲਾਉਣੇ ਕੋਲ ਖੜ ਕੇ ਰੇ ਬੂਟੀ ਹਿਸਾਬ ਦਾ ਪਾਉਂਗੇ, ਜੇ ਘੱਟ ਪਾਇਆ ਹੋਣੀ ਨਹੀਂ ਹੈਗੀ।
ਹੂੰ, ਹਾਂ, 2 ਮਹੀਨੇ, 2 ਮਹੀਨੇ ਆਰਾਮ ਨਾਲ ਲੰਘ ਜਾਣੇ।
ਪੂਰੀ 2 ਮਹੀਨੇ ਦੀ ਫਸਲ ਹੈ ਹਨਾ, 2 ਮਹੀਨੇ ਲੰਘ ਜਾਣੇ।
ਇੱਕ ਵਾਰ ਹੋਰ ਚਲਾਉਣੀ ਪਊਗੀ ਥੋੜੀ ਜਿਹੀ ਨਾ।
ਚਲਾਉਣੀ ਪੈਣੀ ਆ।
ਹੂੰ।
ਇਹ ਥੋੜੇ ਜਿਹੇ ਸਿਆੜ ਨਾ ਇਹ ਡਬਲ ਕਰਕੇ ਨਾ, ਇਹ ਥੋੜੇ ਜਿਹੇ ਮੋਟੇ ਨਿਕਲ ਗਏ।
ਹਾਂ, ਮੋਟੇ।
ਹਾਂ, ਤਿੰਨ ਵਾਲਾ ਦਾ ਹੁਣ, ਜੇ ਚਾਰ ਵਾਲਾ ਹੁਣ ਆ ਦੇਖ, ਆਹ ਸਿਆੜ ਸਹੀ ਆ ਗਏ, ਕਿਤੇ ਤਾਂ ਉਹ ਤਰਕੋਣਾ ਰਹਿ ਗਿਆ ਉਹਦੇ ਨਾਲ।
ਹੂੰ, ਉਹ ਤਿੰਨ ਵਾਲਾ ਤਾਂ ਉਹੀ ਗੱਲ। ਹਾਂ ਹਾਂ, ਜੇ ਚਾਰ ਵਾਲਾ ਹੁੰਦਾ ਫਿਰ ਇੱਕ ਇੱਕ ਦੋ ਵਾਰ ਚ ਨਿਕਲ ਜਾਣਾ ਤਾਂ।
ਹਾਂ, ਉਹਨੇ ਦੋ ਵਾਰ ਚ ਆ ਜਾਣਾ ਤਾਂ ਚਾਰ ਵਾਲੇ ਨੇ। ਫਿਰ ਟਾਇਰ ਨਹੀਂ ਤਾਂ ਨਾ ਨਾਲ ਲਾਈਦਾ ਉਹ, ਜੇ ਮੈਂ ਹੁਣ ਜਮਾ ਹੀ ਨਾਲ ਕੱਢਦਾ ਤਾਂ ਫਿਰ ਟਰੈਕਟਰ ਦਾ ਟਾਇਰ ਚੜਦਾ ਤਾਂ ਬੂਟੇ ਉੱਪਰ, ਤੇ ਤਾਂ ਕਰਕੇ ਕੱਢਦਾ।
ਪੂਰੇ ਉਦਾਂ ਕਹਿੰਦੇ ਵੀ ਮੱਕੀ ਹੁਣ ਰੇਟ ਬਹੁਤ ਚੱਲਦੇ ਆ, ਠੀਕ ਚੱਲ ਕਹਿੰਦੇ ਪਤਾ ਨਹੀਂ 40-50 ਹਜ਼ਾਰ ਕਿੱਲੇ ਚੱਲਦਾ 40।
ਹੁਣ ਤਾਂ ਵਧੀਆ ਰੇਟ ਆ। ਹਾਂ, ਇੰਨਾ ਉਹ ਬੜੀਆਂ ਝੱਲੀਆਂ ਦੱਸਦੇ ਤੇ ਮੁੰਡੇ, ਕਹਿੰਦੇ ਵੀ ਬਾਈ ਮੈਂ 60,000 ਨੂੰ ਖੜੀ ਕਿੱਲਾ ਵੇਚਤਾ।
ਹਾਂ
ਮੈਂ ਵਧੀਆ ਰਹਿ ਗਿਆ।
ਬਾਈ ਦੇ ਲਓ, ਖੜੇ ਕਿੱਲੇ ਦਾ ਰੇਟ 60,000 ਆ, ਜਿੱਦਾਂ ਕਹੀ ਜਾਂਦੇ ਨਾ ਲੋਕ ਵੀ ਫਾਇਦਾ ਨਹੀਂ ਹੈਗਾ, ਇਹ ਲੋਟ ਆਈ ਦੀ ਗੇਮ ਆ ਹੁਣ, ਜਿੱਦਾਂ ਜਿਹਨੇ ਬੀਜੀ ਵੀ ਸਭ ਦਾ ਲੋਟ ਆਇਆ ਪਿਆ ਕਿ ਨਹੀਂ।
ਹੁਣ ਲੋਟ ਆ ਗਿਆ ਸਾਰਿਆਂ ਦਾ, ਐਤਕੀ ਸਾਰਿਆਂ ਦਾ ਲੋਟ
60-60 ਹਜ਼ਾਰ ਨੂੰ ਕਿੱਲਾ ਵੀ ਜਿਹਨੇ ਅਚਾਰ ਪਾਉਣਾ ਏ ਉਹਦਾ ਕਹਿੰਦੇ ਵੀ ਸਾਨੂੰ ਮਿਲ ਜਵੇ, ਕਿਤੇ ਤੇ ਵੀ ਮਿਲੇ।
ਮਿਲ ਜਵੇ।
ਆਹ ਦਿਨਾਂ 'ਚ ਅਚਾਰ ਪੈਣਾ ਨਾ ਬਾਈ, ਅਚਾਰ ਜ਼ਰੂਰੀ ਹੈ।
ਆਹੀ ਦਿਨਾਂ ਚ ਚਾਰ ਇਹ ਡੰਗਰਾਂ ਖਾਤਰ ਵੀ ਫਾਇਦੇਮੰਦ ਆ, ਛੱਲੀ ਵਾਲੀ।
ਹਾਂ, ਛੱਲੀ ਵਾਲੀ।
ਹਾਂ,
ਅਸੀਂ ਵੀ ਪੂਰੀ ਅੱਜ ਪਹਿਲਾਂ ਸਾਜਰੇ ਹੀ ਗਏ, ਰੇਹ ਵਾਲੇ ਬਾਈ ਦਾ ਨਿਬੇੜਿਆ ਬਾਈ ਆਪਣਾ, ਉਹਦਾ 5000 ਪਹਿਲਾਂ ਦੇ ਆਏ ਤੇ ਜਿਹੜੇ ਰਹਿੰਦੇ ਤੇ ਅੱਜ ਦੇ ਆਏ।
ਅੱਛਾ ਪੈਸਿਆਂ ਦਾ। ਅੱਛਾ
ਅਸੀਂ ਕਿਹਾ ਵੀ ਦੇਣੇ ਤਾਂ ਹੈਗੇ ਹੀ ਐ।
ਹੁਣ ਦੇਖ ਜਿਕਣਾ ਸਿਆੜ ਚੌੜੇ ਆ ਨਾ, ਇਹਨਾਂ ਨੂੰ ਪਾਣੀ ਨਹੀਂ ਚੜਨਾ।
ਹਾਂ
ਇਹ ਹੁਣ ਆਪਾਂ ਨੇ ਐ ਚੜਾ ਦੇਣਾ ਇਹਨਾਂ ਪਰ।
ਅੱਛਾ,
ਹਾਂ ਹਾਂ
ਮੈਂ ਕਿਹਾ ਫੋਨ ਕਰਕੇ ਦਿੱਤਾ ਕਿਆ ਦਿੱਤਾ, ਫਿਰ ਦੇ ਆਏ ਪਾਣੀ।
ਹਾਂ, ਉਹ ਨਿਬੇੜ ਦੇਵੇ ਬਾਈ ਨਾਲ ਦੀ ਨਾਲ ਅਗਲਾ, ਫਿਰ ਤੁਰਨ ਨੂੰ ਪਤਾ ਹੀ ਆ।
ਅੱਛਾ ਚੌੜੇ ਸਰ ਜੀ ਦੇ ਗਾਣੇ ਕਹਿੰਦਾ ਪੈਸੇ ਚੱਲ ਜਾਣੇ, ਘਰ ਪਏ ਲਿਆਂਦੇ ਕੋਈ ਫਾਇਦਾ ਨਹੀਂ ਹੈਗਾ ਵੀ ਚੱਲ ਚੱਲੀਏ।
ਘਰ ਤਾਂ ਕੋਈ ਪਤਾ ਨਹੀਂ ਕਦ ਕਿਹੜਾ ਕੰਮ ਨਿਕਲਿਆ ਆਉਣਾ।
ਹੂੰ, ਪੂਰੀ ਜੰਮ ਬਹੁਤ ਵਧੀਆ ਮੱਕੀ ਆ।
ਜੰਮ ਤਾਂ ਇੱਕ ਸਾਰ ਲੱਗੀ ਆ ਨਾ ਇਹ, ਜੇ ਆਪਣਾ ਊਂ ਛਿੱਟੇ ਛੁੱਟੇ ਵਾਲੀ ਹੋਵੇ ਉਹ ਥੋੜੀ ਜਿਹੀ ਹੋ ਜਾਂਦੀ ਆ, ਇਹ ਤਾਂ ਫਿਰ ਇੱਕ ਸਾਰ ਜੰਮਦੀ ਨਾ।
ਹੂੰ ਹੂੰ, ਪੂਰੀ ਬਾਈ ਮੋਟਰ ਪਰ ਰੌਣਕ ਰਹਿੰਦੀ ਸਾਡੇ।
ਤੁਹਾਡੇ ਪਰ ਤਾਂ ਜਾਂ ਮਰਜੀ ਜਿਹੜਾ ਮਰਜੀ ਬੰਦਾ ਫੜ ਲਈ ਜਾ, 24 ਘੰਟੇ ਉੱਥੇ ਹਾਜ਼ਰ ਹੁੰਦੇ ਆ।
ਇੱਕ ਤਾਂ ਬੰਦਾ ਹੈਗਾ ਹੀ ਹੈ ਜੇ ਲੋੜ ਆ ਬੰਦੇ ਦੀ ਹੈ।
ਜੇ ਬੰਦਾ ਨਾ ਮਿਲੇ ਨਾ ਪਿੰਡ 'ਚ ਤੇ ਕੋਈ, ਤੁਹਾਡੀ ਮੋਟਰ 'ਤੇ ਗੇੜਾ ਮਾਰ ਲਵੇ।
ਹਾਂ, ਜੇ ਬੰਦੇ ਦੀ ਲੋੜ ਹੈ।
ਹਾਂ, ਜੇ ਬੰਦੇ ਦੀ ਲੋੜ ਆ, ਕਿਤੇ ਰੋਪੜ ਜਾਣਾ ਜਾਂ ਕਿਤੇ ਚਮਕੌਰ ਜਾਣਾ, ਮੋਰਿੰਡਾ ਜਾਣਾ।
ਸ਼ਰਦਾਈ ਬਣਾਉਣ ਨੂੰ ਫਿਰਦੇ ਉਹ ਸ਼ਰਦਾਈ।
ਹਾਂ ਸਰਦੇ ਅੱਛਾ ਉਹ।
ਹਾਂ, ਬਦਾਮ ਬਦੂਮ ਸਖਾ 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 ਕੋ ਪੈਂਦਾ।
ਹਾਂ ਹਾਂ
ਮੈਂ ਕਿਹਾ ਦੱਬ ਰੱਖੋ ਬਾਈ ਜੀ, ਜੀ ਕਰਦਾ ਬਣਾਈ ਜਾਓ ਜੋ ਕਿ ਨਹੀਂ
ਹਾਂ ਹਾਂ, ਬਣਾਈ ਚਲੋ, ਖਿੱਚ ਕੇ ਰੱਖੋ ਕੰਮ ਨੂੰ, ਤਾਂ ਗਲਾਸ ਭਰ ਕੇ ਪਿਲਾ ਜ਼ਰੂਰ ਜੇ। ਹੈਂ
ਕਿ ਨਹੀਂ।
ਆ ਗਿਆ
ਬਾਕੀ ਬਾਈ ਸਵੇਰ ਟਾਈਮ ਤੇ ਹੀ ਗਰਮੀ ਚੱਲ ਪੈਂਦੀ ਹੈ, ਦਮ ਤੋੜ ਦਿੰਦੀ ਸ਼ਾਮ ਤੱਕ।
ਹੈ। ਹਾਂ,
ਪੂਰੀ ਰੋਡ ਪਰ ਤਾਂ ਬਾਈ ਜਾ ਨਹੀਂ ਹੁੰਦਾ ਦੁਪਹਿਰ ਨੂੰ।
ਰੋਡ ਪਰ
ਹਾਂ, ਸੇਕ ਮਾਰਦਾ, ਪੈਰ ਜਿਹੜੇ ਆਪਾਂ ਲੈਗ ਗਾਰਡ ਜੇ ਪਰ ਰੱਖਦੇ ਆ ਥੱਲੇ ਦੇ ਉੱਪਰ ਰੱਖਣੇ ਪੈਂਦੇ ਆ।
ਧੁੱਪਾਂ ਪੈਂਦੀ ਆ ਫੇਰ।
ਹੂੰ, ਮੈਂ ਕੱਲ ਦੇਖਿਆ ਗੁੱਜਰ ਤੇ ਆਪਣੇ ਦੋ ਅੰਬ ਤੇ ਰਸਤੇ 'ਚ, ਅੰਬਾਂ ਦੇ ਥੱਲੇ ਡੰਗਰ ਬਿਠਾਏ ਵੇ ਤੇ ਦਿਨ 'ਚ।
ਹਾਂ,
ਡੰਗਰ ਚੁੱਕਦੇ ਨਹੀਂ ਹੈਗੇ, ਗਰਮੀ ਬਹੁਤ ਹੈ ਯਾਰ,
ਚੁਗਦੇ ਤਾਂ ਹੈਗੇ ਬਈ, ਉਹਨਾਂ ਤੇ ਵੀ ਨੀ ਨਾ ਉਹ ਹੁੰਦਾ ਹੈਗਾ।
ਬੈਗ ਘੁੰਮ ਨਹੀਂ ਹੁੰਦਾ।
ਹਾਂ, ਉਹ ਬਾਡੇ ਤੁਰਨਾ ਸੌਖਾ।
ਪੂਰੇ ਸਾਰੇ ਹੀ ਗਿੱਲੇ ਕਰਨੇ ਪੈਣੇ ਆ।
ਨਾ ਨਾ, ਆ ਦੋ ਕੁ ਸਾਈਡ ਤੇ
ਹਾਂ ਅੱਛਾ, ਮੈਂ ਨਿਬੜ ਲਿਆ ਬਾਈ, ਜਿਹੜੇ ਗੁੱਜਰ ਗਾਜਰ ਵਿਚਾਰੇ ਹੁਣ ਘੁੰਮਦੇ ਤੇ ਹੁਣ ਸਭ ਨੇ ਖੇਤ ਬਾਹ ਤੇ ਹੁਣ ਕੁਛ ਨਹੀਂ ਰਿਹਾ ਪ੍ਰੋਜੈਕਟ ਕਿ ਨਹੀਂ।
ਹੁਣ ਨਹੀਂ
ਹੁਣ ਤਾਂ ਕਿਉਂਕਿ ਬਾਈ ਧਾਨਾਂ ਦਾ ਟਾਈਮ ਆ ਗਿਆ, ਲੋਕਾਂ ਨੇ ਦੇਖਿਆ ਵੀ ਜੇ ਮੀਂਹ ਮੂੰਹ ਪੈਂਦੇ ਤੇ ਮੀਂਹ ਵੀ ਨਹੀਂ ਪਏ, ਹੁਣ ਸਭ ਵਾਹੁਣ ਲੱਗ ਗਏ। ਜੇ ਮੀਂਹ ਪੈ ਜਾਂਦਾ ਅਗਲਾ ਕਹਿੰਦਾ ਵੀ ਚੱਲ ਵੀ ਗਰਦਾ ਨਹੀਂ ਹੋਊਗਾ, ਮੀਂਹ ਪਏ ਨਹੀਂ ਹੈਗੇ, ਅਗਲਾ ਕਹਿੰਦਾ ਵਾਹੁਣੇ ਹੀ ਪੈਣੇ।
ਬਾਹਣ ਲੱਗ ਗਏ। ਹਾਂ, ਆ ਦੇਖ ਲਾ ਭੁੱਬਲ ਜੇ ਬਾਏ।
ਬਾਕੀ ਬਾਈ ਲੇਜ਼ਰ ਕਰਾ ਇੰਨਾ ਚੱਲਿਆ ਸਾਡੇ ਕੰਨੀ, ਪੱਧਰ ਤੇ ਹੀ ਲੇਜ਼ਰ ਹੋ ਰਿਹਾ।
ਉਹ ਵਧੀਆ ਲੇਜ਼ਰ ਖੇਤ ਤਾਂ ਵਧੀਆ ਰਹਿੰਦੇ ਆ।
ਹੂੰ
ਲੇਜ਼ਰ ਖੇਤ ਬਹੁਤ ਵਧੀਆ ਰਹਿੰਦੇ ਬਾਈ।
ਹੂੰ ਮਤਲਬ ਆਏ ਆ ਬਾਈ ਜੀ ਲਾਈਟ ਬੇਸ਼ੱਕ ਘੱਟ ਵੀ ਆਵੇ ਪਾਣੀ ਭਰ ਜਾਂਦਾ ਹੈ।
ਹੋਰ ਕਿਆ, ਉਹ ਨਾਲੇ ਡੱਕੇ ਨਹੀਂ ਮਰਦੇ।
ਧੱਕੇ ਨਹੀਂ ਮਾਰਦੇ।
ਹਾਂ, ਡੱਕੇ ਨੀ।
ਚਲਾਉਣੀ ਆ।
ਇੱਕ ਮਿੰਟ ਦੱਬ ਦੇਣਾ ਬਟਨ ਨੂੰ।
ਮਿੱਠਾ ਪਾਣੀ ਕੱਢਣਾ ਚਾਹੀਦਾ ਇਹਨੂੰ, ਮੇਰੇ ਵਰਗਾ ਪੀ ਲਵੇ।
ਹਾਂ, ਉਹ ਫਿਰ ਤਾਂ ਚਾਹ ਦੀ ਲੋੜ ਹੀ ਨਹੀਂ ਪੈਣੀ ਬਸ ਜੀ, ਪੱਤੀ ਉਹ ਆਏਗਾ ਨਹੀਂ ਇੱਕ
ਮਿੱਠਾ ਪਾਣੀ। ਪੱਤੀ ਹੋਏ ਕਰਨੀ ਕਰਤੇ ਆ।
ਦੁੱਧ ਔਰ ਪੱਤੀ ਚੱਕ ਦੇਗਾ।
ਹੈ ਨਾ, ਠੀਕ ਹੈ। ਉਹ।